ਸਾਡੀਆਂ ਭੈਣਾਂ ਜਿਹੜੀਆਂ ਇਸ ਵੇਲੇ ਗੰਢਾਂ ਤੋਂ, ਗੱਠਾਂ ਤੋਂ ਪਰੇਸ਼ਾਨ ਨੇ, ਹਾਲਾਤ ਇਹ ਨੇ ਕਿ ਬਹੁਤ ਸਾਰੀਆਂ ਭੈਣਾਂ ਗੰਢਾਂ ਗੱਠਾਂ ਕਰਕੇ ਡਿਪਰੈਸ਼ਨ 'ਚ ਚਲੀਆਂ ਗਈਆਂ ਨੇ। ਅੱਜ ਉਹਨਾਂ ਦਾ ਹੱਲ ਅਸੀਂ ਬੜਾ ਆਸਾਨ ਰਸੋਈ ਦੇ ਵਿੱਚੋਂ ਉਸ ਚੀਜ਼ ਦਾ ਹੱਲ ਲੈ ਕੇ ਆਏ ਹਾਂ। ਇਹ ਲੱਕੜ ਰੱਖੀ ਹੈਗੀ ਹੈ, ਤੁਸੀਂ ਕਹਿ ਰਹੇ ਵੀ ਜਿਹੜੀ ਇਹ ਲੱਕੜ ਹੈ, ਮਤਲਬ ਵੱਡੀ ਤੋਂ ਵੱਡੀ ਗੰਢ ਹੋਵੇ, ਇਹ ਬੰਦਿਆਂ ਤੇ ਵੀ ਕੰਮ ਕਰੇਗੀ ਜਾਂ ਇਕੱਲੀ ਜਨਾਨੀਆਂ ਤੇ ਕੰਮ ਕਰੇਗੀ ਜੀ?
ਗੰਢ ਦੀ ਮੈਂ ਗੱਲ ਕਰ ਰਿਹਾ, ਲਾਈਪੋਮਾ ਦੀ ਗੰਢ ਬਣ ਗਈ, ਕੋਈ ਜਿੰਮ ਕਰਦਾ, ਪ੍ਰੋਟੀਨ ਖਾਂਦਾ, ਉਹਦੇ ਗੰਢ ਬਣ ਗਈ, ਕਿਸੇ ਦੇ ਪੇਟ 'ਚ ਗੰਢ ਬਣ ਗਈ, ਕਿਸੇ ਦੇ ਰਸੋਲੀ ਬਣ ਗਈ, ਈਵਨ ਕਿ ਕੈਂਸਰ ਦੀ ਵੀ ਗੰਢ ਬਣ ਗਈ, ਉੱਥੇ ਵੀ ਇਹ ਕਚਨਾਰ ਕੰਮ ਕਰਦੀ ਹੈ।
ਠੀਕ ਹੈ। ਕਿ ਡਾਕਟਰ ਕਹਿ ਦਿੰਦੇ ਨੇ ਕਿ ਅਗਰ ਬੱਚੇਦਾਨੀ ਦੇ ਵਿੱਚ ਰਸੌਲੀ ਹੋ ਗਈ, ਗੰਢ ਹੋ ਗਈ ਤੇ ਆਪਰੇਸ਼ਨ ਤੋਂ ਇਲਾਵਾ ਕੋਈ ਹੱਲ ਹੀ ਨਹੀਂ। ਤੁਸੀਂ ਕਿਹਾ ਸਾਡੇ ਲਈ ਤਾਂ ਗੱਲ ਹੀ ਕੋਈ ਨਹੀਂ ਹੈ।
ਜਿਹੜੇ ਇਹ ਸੋਚ ਹੈ ਸਾਡੀ ਕਿ ਹਰ ਗੰਢ ਦਾ ਇਲਾਜ ਸਰਜਰੀ ਹੈ, ਉਹ ਬਿਲਕੁਲ ਗਲਤ ਹੈ। ਤੇ ਇਹਨਾਂ ਨੂੰ ਅੱਠ ਸੌ ਐਮ ਐਲ ਪਾਣੀ 'ਚ ਮਿਲਾ ਕੇ ਰੱਖ ਲਓ, ਰਾਤ ਨੂੰ ਭਿਗੋ ਕੇ ਰੱਖ ਦਿਓ, ਸਵੇਰੇ ਇਹਨੂੰ ਚੰਗੀ ਤਰ੍ਹਾਂ ਕਾੜ ਲਓ, ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਦਿਨ 'ਚ ਇੱਕ ਵਾਰੀ ਪੀਣਾ ਹੈ, ਪੀ ਸੀ ਓ ਡੀ ਦੀ ਪ੍ਰੋਬਲਮ ਨਹੀਂ ਹੋਏਗੀ।
ਇੰਨਾ ਜ਼ਿਆਦਾ ਦਰਦ ਹੁੰਦਾ ਹੈ ਕਿ ਜਿਹੜੀਆਂ ਸਾਡੀਆਂ ਭੈਣਾਂ ਪੀਸੀਓਡੀ ਕਰਕੇ ਜਿਨ੍ਹਾਂ ਨੂੰ ਜਿਹੜਾ ਪ੍ਰੋਪਰ ਫਰੈਸ਼ ਨਹੀਂ ਹੁੰਦੀਆਂ ਤੇ ਉਹ ਪੇਨ ਕਿਲਰ ਲੈ ਲੈਂਦੀਆਂ ਨੇ, ਉਹਨਾਂ ਦਾ ਕਿੰਨਾ ਕੁ ਨੁਕਸਾਨ ਕਰ ਰਹੀਆਂ ਨੇ ਇਸ ਵੇਲੇ?
ਪੇਨ ਕਿਲਰ ਤੇ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਕਿਡਨੀ ਖਤਮ ਕਰ ਦਿੰਦਾ ਰੈਗੂਲਰ ਪੇਨ ਕਿਲਰ ਲੋ। ਦੋ ਚੀਜ਼ਾਂ ਐਸੀਆਂ ਲੇਡੀਜ਼ ਵਾਸਤੇ ਜਿਹੜੀ ਅੰਮ੍ਰਿਤ ਕਹੀ ਗਈਆਂ, ਉਹ ਬਸ ਤੁਹਾਡੇ ਕੋਲ ਪਿਓਰ ਹੋਣ, ਪਿਓਰ ਨਾ ਹੋਣ ਤੇ ਅਸੀਂ ਬੈਠੇ ਹਾਂ, ਅਸੀਂ ਫਿਰ ਉਹ ਚੀਜ਼ ਪਿਓਰ ਦੇ ਦਿੰਦੇ ਹਾਂ, ਸਾਡੀ ਕਿੱਟ ਚਲੀ ਜਾਂਦੀ ਹੈ।
ਠੀਕ ਹੈ,
ਇੱਕ ਤੇ ਸ਼ਤਾਵਰੀ ਤੇ ਇੱਕ ਅਸ਼ੋਕਾ।
ਠੀਕ ਹੈ ਜੀ,
ਸ਼ਿਲਾਜੀਤ ਦਾ ਜਿਹੜਾ ਕਿਤਾਬਾਂ 'ਚ ਲਿਖਿਆ ਹੋਇਆ ਉਹ ਤੇ ਸਿੱਧਾ ਲਿਖਿਆ ਹੋਇਆ ਜੀ, ਕੋਈ ਐਸੀ ਡਿਜ਼ੀਜ਼ ਨਹੀਂ ਹੈ ਜਿਹਦੇ ਉੱਤੇ ਸ਼ਿਲਾਜੀਤ ਕੰਮ ਨਾ ਕਰਦੀ ਹੋਵੇ।
ਓਕੇ,
ਗੋਡੇ ਦੀ ਡਿਜ਼ੀਜ਼ ਹੈ ਤਾਂ ਸ਼ਿਲਾਜੀਤ ਕੰਮ ਕਰਦੀ ਹੈ, ਚਾਹੇ ਉਹ ਆਦਮੀਆਂ ਦੀ ਹੈ ਚਾਹੇ ਔਰਤਾਂ ਦੀ ਹੈ।
ਠੀਕ ਹੈ,
ਪੀਸੀਓਡੀ ਦੀ ਡਿਜ਼ੀਜ਼ ਹੈ, ਓਵਰੀ ਦੀ ਡਿਜ਼ੀਜ਼ ਹੈ, ਯੂਟਰਸ ਦੀ ਡਿਜ਼ੀਜ਼ ਹੈ, ਜਾਂ ਆਦਮੀਆਂ 'ਚ ਪ੍ਰੋਸਟੇਟ ਦੀ ਡਿਜ਼ੀਜ਼ ਹੈ, ਗਦੂਦ ਵੱਧ ਜਾਂਦਾ ਹੈ, ਉਹਨਾਂ ਵਾਸਤੇ ਅਸੀਂ ਸਿੰਪਲ ਕਿੱਟ ਰੈਡੀ ਕੀਤੀ ਹੋਈ ਹੈ।
ਠੀਕ ਹੈ,
ਫਾਈਬਰੋਇਡ ਦੀ ਕਿੱਟ ਅਲੱਗ ਹੈ, ਅਗਰ ਪੀਸੀਓਐਸ ਪੀਸੀਓਡੀ ਹੈ ਉਹਦੀ ਕਿੱਟ ਅਲੱਗ ਹੈ।
ਠੀਕ ਹੈ। ਸਾਡੀਆਂ ਭੈਣਾਂ ਜਿਹੜੀਆਂ ਇਸ ਵੇਲੇ ਗੰਢਾਂ ਤੋਂ, ਗੱਠਾਂ ਤੋਂ ਪਰੇਸ਼ਾਨ ਨੇ, ਹਾਲਾਤ ਇਹ ਨੇ ਕਿ ਬਹੁਤ ਸਾਰੀਆਂ ਭੈਣਾਂ ਗੰਢਾਂ ਗੱਠਾਂ ਕਰਕੇ ਡਿਪਰੈਸ਼ਨ 'ਚ ਚਲੀਆਂ ਗਈਆਂ ਨੇ। ਅੱਜ ਉਹਨਾਂ ਦਾ ਹੱਲ ਅਸੀਂ ਬੜਾ ਆਸਾਨ ਰਸੋਈ ਦੇ ਵਿੱਚੋਂ ਉਸ ਚੀਜ਼ ਦਾ ਹੱਲ ਲੈ ਕੇ ਆਏ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੂੰ ਲੋਕ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਵੀ ਪੂਰੀ ਦੁਨੀਆ ਦੇ ਵਿੱਚ ਜਾਣਦੇ ਨੇ। ਅੱਜ ਉਹਨਾਂ ਕੋਲੋਂ ਅਸੀਂ ਨੁਸਖਾ ਲੈ ਕੇ ਜਾਣਾ, ਕਿਉਂਕਿ ਬਹੁਤ ਸਾਰੇ ਨੁਸਖੇ, ਬਹੁਤ ਸਾਰੇ ਫਾਰਮੂਲੇ, ਬਹੁਤ ਸਾਰੇ ਕਾਲਸ ਨੇ ਜਿਹੜੇ ਸਾਨੂੰ ਇਸ ਰਿਲੇਟਡ ਆਏ ਸੀ ਕਿ ਜਿਹੜੀਆਂ ਗੰਢਾਂ ਦਾ ਦੇਸੀ ਘਰੇਲੂ ਟੋਟਕੇ ਨਾਲ ਕੀ ਹੱਲ ਹੋ ਸਕਦਾ ਹੈ। ਅਸੀਂ ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਫਾਰੂਕੀ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਸ਼ੁਰੂ ਕਰੀਏ, ਇਹ ਦੇਖੋ ਤੁਸੀਂ ਡਾਕਟਰ ਸਾਹਿਬ ਨੇ ਬਹੁਤ, ਜਦੋਂ ਅਸੀਂ ਕਿਹਾ ਕਿ ਸਾਨੂੰ ਰਸੋਈ ਦੇ ਵਿੱਚੋਂ ਖਾਸ ਕਰਕੇ ਕਾਲੀ ਡਾਇਰੀ ਵਾਲੇ ਨੁਸਖੇ ਦੇ ਵਿੱਚੋਂ ਕੋਈ ਸਾਨੂੰ ਨੁਸਖਾ ਦਿਓ। ਤਾਂ ਇਹਨਾਂ ਨੇ ਸਾਡੇ ਸਾਹਮਣੇ ਇਸ ਅ, ਅਸੀਂ ਕਹਿ ਲਈਏ ਬਹੁਤ ਸਾਰੀਆਂ ਚੀਜ਼ਾਂ ਨੇ ਛੋਟੇ ਛੋਟੇ ਜਿਹੜੀ ਸਾਡੇ ਕੋਲ ਸਾਡੇ ਆਮ ਘਰਾਂ ਦੇ ਵਿੱਚ ਮਿਲ ਜਾਂਦੀਆਂ ਨੇ, ਉਹ ਚੀਜ਼ਾਂ ਸਾਡੇ ਸਾਹਮਣੇ ਸਜਾ ਕੇ ਰੱਖਤੀਆਂ। ਡਾਕਟਰ ਸਾਹਿਬ, ਤੁਸੀਂ ਇਹ ਚੀਜ਼ਾਂ ਸਜਾ ਕੇ ਰੱਖੀਆਂ ਨੇ, ਪਰ ਹਾਲਾਤ ਤਾਂ ਇਹ ਨੇ ਕਿ ਡਾਕਟਰ ਕਹਿ ਦਿੰਦੇ ਨੇ ਕਿ ਅਗਰ ਬੱਚੇਦਾਨੀ ਦੇ ਵਿੱਚ ਰਸੌਲੀ ਹੋ ਗਈ, ਗੰਢ ਹੋ ਗਈ, ਤੇ ਆਪਰੇਸ਼ਨ ਤੋਂ ਇਲਾਵਾ ਕੋਈ ਹੱਲ ਹੀ ਨਹੀਂ। ਤੁਸੀਂ ਕਿਹਾ ਸਾਡੇ ਲਈ ਤਾਂ ਗੱਲ ਹੀ ਕੋਈ ਨਹੀਂ ਹੈ।
ਦੇਖੋ, ਜਿਹੜੀ ਅਸੀਂ ਗੰਢ ਦੀ ਗੱਲ ਕਰ ਰਹੇ ਹਾਂ, ਉਹ ਗੰਢ ਦੀ ਗੱਲ ਕਰ ਰਹੇ ਹਾਂ ਜਿਹਨੂੰ ਅਸੀਂ ਓਵਰੀ ਦੀ ਸਿਸਟ ਕਹਿੰਦੇ ਹਾਂ ਜਾਂ ਫਾਈਬਰੋਇਡ ਕਹਿੰਦੇ ਹਾਂ।
ਠੀਕ ਹੈ।
ਬੱਚੇਦਾਨੀ 'ਚ ਗੰਢ ਹੋ ਗਈ ਜਾਂ ਓਵਰੀ 'ਚ ਗੰਢ ਹੋ ਗਈ।
ਠੀਕ ਹੈ। ਠੀਕ ਹੈ।
ਕਾਮਨ ਭਾਸ਼ਾ ਵਿੱਚ ਇਹਨੂੰ ਅਸੀਂ ਕਹਿਣ ਲੱਗ ਗਏ ਹਾਂ ਪੀਸੀਓਡੀ, ਪੀਸੀਓਐਸ ਜਾਂ ਫਾਈਬਰੋਇਡ।
ਠੀਕ ਹੈ। ਠੀਕ ਹੈ।
ਇਹ ਚੀਜ਼ਾਂ ਕਹਿ ਰਹੇ ਹਾਂ। ਜਿਹੜੇ ਇਹ ਸੋਚ ਹੈ ਸਾਡੀ ਕਿ ਹਰ ਗੰਢ ਦਾ ਇਲਾਜ ਸਰਜਰੀ ਹੈ, ਉਹ ਬਿਲਕੁਲ ਗਲਤ ਹੈ।
ਓਕੇ।
ਅੱਜ ਦੇ ਟਾਈਮ ਵਿੱਚ ਤੁਸੀਂ ਅਗਰ ਦੇਖੋ, ਸੱਤ ਤੋਂ ਅੱਠ ਸਾਲ ਦੀ ਉਮਰ ਵਿੱਚ ਸਾਡੇ ਬੱਚਿਆਂ ਨੂੰ ਮਹੀਨਾ ਸ਼ੁਰੂ ਹੋ ਜਾਂਦਾ ਹੈ, ਜਿਹੜਾ ਤੇਰਾਂ ਸਾਲ ਦੀ ਉਮਰ ਵਿੱਚ ਸੀਗਾ।
ਠੀਕ ਹੈ।
ਬਹੁਤ ਐਸੇ ਕੇਸਿਸ ਆਉਣ ਲੱਗ ਗਏ ਹੈ ਜਿਹਦੇ 'ਚ ਸਾਨੂੰ ਐਕਸੀਡੈਂਟਲੀ ਪਤਾ ਲੱਗਦਾ ਹੈ, ਅਲਟਰਾਸਾਊਂਡ ਕਿਸੇ ਹੋਰ ਚੀਜ਼ ਦਾ ਕਰਾਉਣ ਜਾਂਦੇ ਹਾਂ, ਸਾਨੂੰ ਪਤਾ ਲੱਗਦਾ ਕਿ ਬੱਚੇ ਦੇ ਪੇਟ 'ਚ ਗੰਢ ਹੈ। ਮਹੀਨਾ ਉਹਨੂੰ ਦੋ ਮਹੀਨੇ ਨਹੀਂ ਆ ਰਿਹਾ, ਤਿੰਨ ਮਹੀਨੇ ਨਹੀਂ ਆ ਰਿਹਾ। ਉਹ ਸ਼ਰਮ ਕਰਦੇ ਹੋਏ ਸਾਨੂੰ ਦੱਸਦਾ ਨਹੀਂ, ਆਪਣੀ ਮਾਂ ਨੂੰ, ਆਪਣੀ ਭੈਣ ਨੂੰ, ਵੱਡੀ ਨੂੰ, ਆਪਣੀ ਦਾਦੀ ਨੂੰ।
ਠੀਕ ਹੈ। ਠੀਕ ਹੈ।
ਉਹ ਗੁੜੀਆ ਗੱਲ ਨਹੀਂ ਕਰਦੀ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਮਹੀਨਾ ਨਹੀਂ ਆਉਂਦਾ, ਜਾਂ ਮਹੀਨਾ ਆਉਂਦਾ ਤੇ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ।
ਠੀਕ ਹੈ।
ਠੀਕ ਹੈ, ਕਈਆਂ ਦਾ ਮਹੀਨਾ ਨਾ ਆਉਣ ਕਰਕੇ ਵਜਨ ਵਧਣ ਲੱਗ ਜਾਂਦਾ। ਉਹ ਜਦੋਂ ਇਹ ਚੀਜ਼ਾਂ ਹੁੰਦੀਆਂ, ਅਸੀਂ ਅਲਟਰਾਸਾਊਂਡ ਕਰਾਉਂਦੇ ਹਾਂ, ਸਾਨੂੰ ਪਤਾ ਲੱਗਦਾ ਗੰਢ ਹੈ। ਹੈ ਕੀ ਗੰਢ, ਪਹਿਲੇ ਤੇ ਇਹ ਸਮਝਣਾ।
ਬਿਲਕੁਲ, ਮੈਂ ਵੀ ਇਹੀ ਤੁਹਾਡਾ ਸਵਾਲ ਇਹ ਸੀ ਵੀ ਕਿ ਗੰਢ ਬਣਦੀ ਕਿਉਂ ਹੈ, ਹੈ ਕੀ ਚੀਜ਼?
ਜੇ ਹੈ ਕੀ, ਜੇ ਇਹ ਸਮਝ ਲਓ ਕਿ ਵੀ ਗੰਢ ਬਣੀ ਕਿਉਂ ਹੈ, ਜਦੋਂ ਵਜਨ ਵੱਧ ਗਿਆ, ਹੋਰ ਚੀਜ਼ਾਂ ਹੋ ਗਈਆਂ, ਇਹ ਗੰਢ ਬਣੀ ਕਿਉਂ ਹੈ, ਤੇ ਫਿਰ ਉਹਦਾ ਇਲਾਜ ਵੀ ਉਨਾ ਹੀ ਸੌਖਾ ਹੈ।
ਠੀਕ ਹੈ। ਹਾਂਜੀ, ਠੀਕ ਹੈ।
ਜੇ ਅਸੀਂ ਇਹ ਨਹੀਂ ਸਮਝ ਸਕਦੇ ਵੀ ਗੰਢ ਬਣੀ ਕਿਉਂ ਹੈ, ਫਿਰ ਇਲਾਜ ਔਖਾ ਹੈ। ਫਿਰ ਤੇ ਭਾਈ ਉਹਦੇ ਥੱਲੇ ਜਾ ਕੇ ਲੇਟ ਜਾਓ ਤੇ ਸਰਜਰੀ ਕਰਾ ਲਓ। ਜੇ ਤੁਸੀਂ ਇਹ ਪਤਾ ਲੱਗ ਗਿਆ ਤੁਹਾਨੂੰ ਵੀ ਹਾਰਮੋਨ ਦੇ ਇੰਬੈਲੈਂਸ ਕਰਕੇ, ਜਿਹੜੇ ਤੁਹਾਡੇ ਬੋਡੀ ਦੇ ਹਾਰਮੋਨ ਹੈਗੇ, ਉਹ ਜਦੋਂ ਬਦਲਾਵ ਹੋਈ, ਉਹਦੇ ਕਰਕੇ ਹੀ ਗੰਢਾਂ ਬਣੀਆਂ।
ਠੀਕ ਹੈ। ਹਾਰਮੋਨਸ ਕੀ ਹੁੰਦੇ ਨੇ ਜੀ?
ਦੇਖੋ, ਅਲੱਗ-ਅਲੱਗ ਹਾਰਮੋਨਸ ਹੈ ਬੋਡੀ 'ਚ, ਐਸਟ੍ਰੋਜਨ ਹੈ, ਪ੍ਰੋਜੈਸਟਰੋਨ ਹੈ, ਟੈਸਟੋਸਟੀਰੋਨ ਹੈ, ਐਵੇਂ ਦੇ ਹਾਰਮੋਨਸ ਹੈ।
ਠੀਕ ਹੈ।
ਜਿਹੜੇ ਹਾਰਮੋਨਸ ਸਾਡੇ ਬੋਡੀ 'ਚ, ਲੇਡੀਜ਼ ਦੀ ਬੋਡੀ 'ਚ ਕੰਮ ਕਰਦੇ ਹੈ, ਉਹ ਹਾਰਮੋਨਸ ਜਦੋਂ ਉਹ ਸਾਈਕਲ ਵਿੱਚ ਰੋਟੇਸ਼ਨ ਹੈ, ਸਾਈਕਲ ਹੈ ਉਹਦੀ, ਪ੍ਰੋਲੀਫਰੇਟਿੰਗ ਫੇਜ਼ ਹੈ, ਪ੍ਰੀ ਫੇਜ਼ ਹੈ, ਪੋਸਟ ਫੇਜ਼ ਹੈ, ਉਹਦੇ 'ਚ ਕੀ ਹੈ, ਹਾਰਮੋਨ ਕਦੋਂ ਜ਼ਿਆਦਾ ਹੁੰਦਾ, ਕਦੀ ਘੱਟ ਹੁੰਦਾ, ਬਹੁਤ ਡੀਪਲੀ ਨਹੀਂ ਜਾਵਾਂਗੇ ਆਪਾਂ।
ਠੀਕ ਹੈ। ਠੀਕ ਹੈ।
ਉਹ ਹਾਰਮੋਨ ਜਦੋਂ ਡਿਸਟਰਬ ਹੋ ਜਾਂਦੇ ਹੈ ਤੇ ਮਹੀਨੇ ਦਾ ਮਤਲਬ ਹੁੰਦਾ ਹੈ ਕਿ ਮਾਂ ਦੀ, ਬੱਚੇ ਦੀ ਬੋਡੀ 'ਚ ਅੰਡਾ ਤਿਆਰ ਹੁੰਦਾ ਹੈ।
ਠੀਕ ਹੈ।
ਉਹ ਅੰਡਾ ਤਿਆਰ ਹੋਣ ਦੀ ਇੱਕ ਸਾਈਕਲ ਹੈ। ਜਦੋਂ ਉਹ ਸਾਈਕਲ ਪੂਰੀ ਨਹੀਂ ਹੁੰਦੀ, ਉਹ ਬ੍ਰੇਕ ਹੋਣੀ ਸ਼ੁਰੂ ਹੋ ਜਾਂਦੀ ਹੈ, ਅੰਡੇ ਮੈਚੁਰ ਨਹੀਂ ਬਣਦੇ, ਅੰਦਰ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ।
ਓਕੇ।
ਜਦੋਂ ਉਹ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ ਕਿਸੇ ਵੀ ਹਾਰਮੋਨ ਦੀ ਵਜ੍ਹਾ ਤੋਂ, ਉਹ ਸਾਈਕਲ ਨੂੰ ਡਿਸਟਰਬ ਕਰਦੀਆਂ।
ਠੀਕ ਹੈ।
ਸਾਈਕਲ ਡਿਸਟਰਬ ਹੋਣਗੀਆਂ ਤੇ ਅੰਡੇਦਾਨੀ 'ਚ ਅੰਡਾ ਨਹੀਂ ਬਣੇਗਾ, ਬੱਚੇਦਾਨੀ 'ਚ ਬੱਚਾ ਨਹੀਂ ਰੁਕੇਗਾ ਤੇ ਹੌਲੀ ਹੌਲੀ ਅਗਰ ਤੁਸੀਂ ਹਾਰਮੋਨ ਨੂੰ ਠੀਕ ਨਹੀਂ ਕੀਤਾ ਤੇ ਆਉਣ ਵਾਲੇ ਟਾਈਮ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਨਫਰਟੀਲਿਟੀ ਹੈ। ਅੱਜ ਤੁਸੀਂ ਦੇਖੋ, ਇੱਕ ਇੱਕ ਪਿੰਡ 'ਚ ਪੱਚੀ ਪੱਚੀ ਤੀਹ ਤੀਹ ਪਰਿਵਾਰ ਐਸੇ ਹੈ ਜਿਨ੍ਹਾਂ ਦੇ ਬੱਚੇ ਹੀ ਨਹੀਂ ਹੈ।
ਸਹੀ ਗੱਲ ਹੈ।
ਵਿਆਹ ਨੂੰ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸਾਲ ਹੋ ਗਏ ਹੈ, ਬੱਚੇ ਨਹੀਂ ਹੈ। ਇਨਫਰਟੀਲਿਟੀ ਸੈਂਟਰ ਬਹੁਤ ਜ਼ਿਆਦਾ ਖੁੱਲਣ ਲੱਗ ਗਏ ਹੈ।
ਠੀਕ ਹੈ।
ਇੱਕ ਬੱਚਾ ਹੋ ਗਿਆ, ਦੂਜਾ ਬੱਚਾ ਨਹੀਂ ਹੋ ਰਿਹਾ।
ਇਹ ਵੀ ਮ- ਮੇਰਾ ਸਵਾਲ ਵੀ ਇਹੀ ਸੀ ਕਿ ਬੱਚਾ ਪਹਿਲੀ ਵਾਰ ਅਗਰ ਹੋ ਗਿਆ ਤਾਂ ਦੂਸਰਾ ਬੱਚਾ ਲੈਣ 'ਚ ਇੰਨੀ ਜ਼ਿਆਦਾ ਪ੍ਰੋਬਲਮ ਹੈ ਕਿ ਆਈਵੀਐਫ ਦਾ ਰੁਖ ਕਰਨਾ ਪੈਂਦਾ ਜੀ।
ਉਹਨੂੰ ਸੈਕੰਡਰੀ ਇਨਫਰਟੀਲਿਟੀ ਕਹਿੰਦੇ ਆ। ਇੱਕ ਹੁੰਦੀ ਹੈ ਪ੍ਰਾਇਮਰੀ ਇਨਫਰਟੀਲਿਟੀ, ਵੀ ਪਹਿਲੀ ਵਾਰੀ ਬੱਚਾ ਨਹੀਂ ਹੋ ਰਿਹਾ।
ਠੀਕ ਹੈ।
ਇੱਕ ਵਾਰੀ ਬੱਚਾ ਹੋ ਗਿਆ, ਫਿਰ ਖਾਣ ਪਾਨ ਇੱਦਾਂ ਦਾ ਹੋ ਗਿਆ, ਬੋਡੀ ਡਿਸਟਰਬ ਹੋ ਗਈ, ਫਿਰ ਸੈਕੰਡਰੀ ਇਨਫਰਟੀਲਿਟੀ ਹੋ ਗਈ। ਰੂਟ ਕੋਜ਼, ਕਾਰਨ, ਜੜ ਜਿਹੜੀ ਹੈਗੀ, ਉਹ ਕਿਤੇ ਨਾ ਕਿਤੇ ਪੀਸੀਓਡੀ, ਪੀਸੀਓਐਸ ਹੈ। ਅਗਰ ਤੁਸੀਂ ਕਿਸੇ ਬੱਚੇ ਨੂੰ ਪੀਸੀਓਡੀ, ਪੀਸੀਓਐਸ ਹੈ, ਉਹਨੂੰ ਅੱਜ ਠੀਕ ਨਹੀਂ ਕਰੋਗੇ, ਆਉਣ ਵਾਲੇ ਟਾਈਮ ਵਿੱਚ ਉਹਦਾ ਅੰਡਾ ਠੀਕ ਨਹੀਂ ਬਣਨਾ, ਇਨਫਰਟੀਲਿਟੀ ਹੋਣ ਦੇ ਮੈਕਸਿਮਮ ਚਾਂਸਸ ਹੈ। ਮੈਂ ਤੇ ਇਹ ਕਹਿੰਦਾ ਸੌ ਵਿੱਚੋਂ ਨਿੰਨਿਆਨਵੇਂ ਮਰੀਜ਼ਾਂ ਨੂੰ ਇਨਫਰਟੀਲਿਟੀ ਹੋ ਜਾਂਦੀ ਹੈ। ਤੁਸੀਂ ਦੇਖੋ ਨਾ ਕਿੰਨੀ ਪੋਪੂਲੇਸ਼ਨ ਵੱਧਦੀ ਜਾ ਰਹੀ ਹੈ ਜਿਨ੍ਹਾਂ ਨੂੰ ਬੱਚੇ ਨਹੀਂ। ਉਹ ਕਾਰਨ ਕੀ ਹੈ? ਉਹ ਇਹੀ ਕਾਰਨ ਹੈ। ਤੇ ਇਹ- ਜਦੋਂ ਤੁਸੀਂ ਇਹ ਦੇਖ ਲਿਆ ਕਿ ਹਾਰਮੋਨਸ ਠੀਕ ਕਰਨੇ ਹੈ, ਹਾਰਮੋਨ ਠੀਕ ਕਰਨ ਦਾ ਜਿਹੜਾ ਨੁਸਖਾ ਹੈ ਉਹ ਤੁਹਾਡੀ ਕਿਚਨ ਵਿੱਚ ਹੀ ਹੈ।
ਠੀਕ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਦਾ ਹਾਰਮੋਨਸ ਖਰਾਬ ਹੋ ਰਹੇ ਹੈ? ਬੋਡੀ ਦਾ ਵਜਨ ਵਧਣ ਲੱਗ ਜਾਏਗਾ।
ਠੀਕ ਹੈ।
ਅਣਚਾਹੇ ਵਾਲ, ਅਣਚਾਹੇ ਵਾਲ ਕਹਿੰਦੇ ਆ ਜਿਵੇਂ ਲੇਡੀਜ਼ ਦੇ ਫੇਸ ਤੇ ਵਾਲ ਨਹੀਂ ਹੁੰਦੇ, ਆ- ਆਪਾਂ ਦੇ ਆਪਣੇ ਹੁੰਦੇ ਆ ਕਿਉਂਕਿ ਸਾਡਾ ਟੈਸਟੋਸਟੇਰੋਨ ਲੈਵਲ ਹੈ ਹਾਈ ਹੈ, ਉਹ ਵਾਲ ਉੱਗਣ ਲੱਗ ਜਾਣਾ।
ਹੂੰ ਠੀਕ ਹੋ ਗਿਆ।
ਠੀਕ ਹੈ। ਸਾਈਕਲ ਜਿਹੜਾ ਮਹੀਨਾ ਆਂਦਾ ਹੈ, ਜਾਂ ਤੇ ਬਹੁਤ ਜ਼ਿਆਦਾ ਆਉਣ ਲੱਗ ਜਾਣਾ, ਬਲੀਡਿੰਗ ਜ਼ਿਆਦਾ ਹੋਣ ਲੱਗ ਜਾਣਾ, ਹੈਵੀ ਬਲੀਡਿੰਗ ਹੋ ਜੇ, ਜਾਂ ਕੁਛ ਚ ਦੋ ਦੋ ਤਿੰਨ ਤਿੰਨ ਮਹੀਨੇ ਸਾਈਕਲ ਨਾ ਆਉਣਾ। ਕੁਛ ਐਸੇ ਪੇਸ਼ੈਂਟ ਹੈ ਜਿਨ੍ਹਾਂ ਸਾਲ ਸਾਲ ਵੀ ਸਾਈਕਲ ਨਹੀਂ ਆਈ, ਇਹ ਨਹੀਂ ਆਣਾ। ਇੱਥੋਂ ਸਾਨੂੰ ਪਤਾ ਲੱਗਦਾ ਹੈ ਇਨੀਸ਼ੀਅਲੀ ਕਿ ਇਹ ਪ੍ਰੋਬਲਮ ਆ ਗਈ। ਜਦੋਂ ਅਸੀਂ ਦਵਾਈ ਦਿੰਨੇ ਆ, ਘਰੇਲੂ ਨੁਸਖੇ ਦਿੰਨੇ ਆ, ਇਹ ਚੀਜ਼ਾਂ ਠੀਕ ਹੋਣੀ ਸ਼ੁਰੂ ਹੋ ਜਾਂਦੀਆਂ, ਮਹੀਨਾ ਠੀਕ ਆਉਣ ਲੱਗ ਗਿਆ, ਵਜਨ ਨਾਰਮਲ ਹੋਣ ਲੱਗ ਗਿਆ, ਇਹਦਾ ਮਤਲਬ ਕੀ ਹੈ? ਹਾਰਮੋਨ ਬੈਲੈਂਸ ਹੋਣ ਲੱਗ ਗਏ, ਫਿਰ ਸਰਜਰੀ ਕਰਾਉਣ ਦੀ ਲੋੜ ਨਹੀਂ। ਫਿਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਇਹ ਸਾਰੀ ਸਟੋਰੀ 'ਚ, ਲੋਕੀ ਕੀ ਹੈ, ਪੰਜ ਦਿਨ ਦੀ ਗੋਲੀ ਦਾ ਕੋਰਸ ਕਰ ਲੈਂਦੇ ਆ, ਮਹੀਨਾ ਨਹੀਂ ਆਇਆ, ਪੰਜ ਦਿਨ ਦੀ ਗੋਲੀਆਂ ਖਾ ਲੀਆਂ, ਇੱਕੀ ਦਿਨ ਦੀ ਗੋਲੀਆਂ ਖਾ ਲੀਆਂ, ਗੋਲੀਆਂ ਖਾਧੀਆਂ, ਮਹੀਨਾ ਆ ਗਿਆ, ਗੋਲੀਆਂ ਬੰਦ ਹੋ ਗਈਆਂ, ਅਗਲੀ ਵਾਰੀ ਫਿਰ ਗੋਲੀਆਂ ਖਾ ਲੀਆਂ। ਆਪਣੀ ਬੋਡੀ ਨੂੰ ਇਹ ਦੱਸਣਾ ਸ਼ੁਰੂ ਕਰ ਦੇਣਾ ਕਿ ਇਹ ਗੋਲੀ ਖਾਣ ਨਾਲ ਹੀ ਮਹੀਨਾ ਆਏਗਾ। ਤੁਸੀਂ ਬਾਹਰੋਂ ਹਾਰਮੋਨ ਨੂੰ ਬੈਲੈਂਸ ਕਰ ਰਹੇ ਹੋ।
ਤੁਹਾਡੀ ਬੋਡੀ ਨੈਚੁਰਲ ਚੀਜ਼ਾਂ ਲੈ ਕੇ ਨਹੀਂ ਹਾਰਮੋਨ ਬੈਲੈਂਸ ਕਰ ਰਹੀ। ਉਹ ਪੰਜ ਦਿਨ ਦੀ ਗੋਲੀ ਤੁਹਾਡਾ ਹਾਰਮੋਨ ਚੇਂਜ ਕਰਦੀ ਹੈ, ਤੁਹਾਨੂੰ ਮਹੀਨਾ ਆ ਜਾਂਦਾ ਹੈ।
ਹਾਂਜੀ।
ਫਿਰ ਅਗਲੀ ਵਾਰੀ
ਉਹ ਤਾਂ ਕਹਿੰਦੇ ਜੀ ਹਰੇਕ ਮਹੀਨੇ ਸਾਨੂੰ ਪਿਛਲੇ ਇੱਕ ਸਾਲ ਤੋਂ ਖਾ ਰਹੇ ਹਾਂ, ਤਾਂ ਕੀ ਗੱਲ ਹੋ ਗਈ ਜੇ ਅਸੀਂ ਗੋਲੀ ਖਾ ਲਈ?
ਦੇਖੋ, ਤੁਹਾਡਾ ਓਵੂਲੇਸ਼ਨ ਸਾਈਕਲ ਖਰਾਬ ਹੋ ਜਾਏਗਾ। ਇਹ ਹੀ ਨਹੀਂ ਪਤਾ ਮਹੀਨਾ ਚਾਲੀ ਦਿਨ ਤੇ ਆਣਾ, ਸੱਠ ਦਿਨ ਤੇ ਆਣਾ। ਇਹ ਹੀ ਨਹੀਂ ਪਤਾ ਅੰਡਾ ਕਦੋਂ ਮੈਚੁਰ ਹੋਣਾ। ਜਦੋਂ ਇਹ ਹੀ ਨਹੀਂ ਪਤਾ ਮੈਚੁਰ ਕਦੋਂ ਹੋਏਗਾ ਅੰਡਾ, ਤੇ ਬੱਚਾ ਕਿੱਦਾਂ ਹੋਏਗਾ?
ਓਕੇ,
ਸਾਰੀ ਚੀਜ਼ਾਂ ਇੰਟਰਕਨੈਕਟਿਡ ਹੈ।
ਠੀਕ ਹੈ।
ਅਸੀਂ ਜਦੋਂ ਇਹਨੂੰ ਕਹਿ ਦਿੰਨੇ ਆ ਲਾਈਫ ਸਟਾਈਲ ਡਿਜ਼ੀਜ਼ ਹੈ, ਲਾਈਫ ਸਟਾਈਲ ਡਿਜ਼ੀਜ਼, ਤੇ ਲਾਈਫ ਸਟਾਈਲ ਹੀ ਸੁਧਾਰ ਲਓ ਭਾਈ।
ਓਕੇ,
ਅਸੀਂ ਕਹਿ ਰਹੇ ਹਾਂ ਇੱਕ ਪਾਸੇ ਕੁਝ ਨਹੀਂ ਜੀ, ਇਹ ਤੇ ਲਾਈਫ ਸਟਾਈਲ ਹੈ ਜੀ, ਫਿਰ ਲਾਈਫ ਸਟਾਈਲ ਕਿਉਂ ਨਹੀਂ ਸੁਧਾਰ ਰਹੇ?
ਹੂੰ, ਓਕੇ।
ਜਿਸ ਦਿਨ ਤੁਸੀਂ ਆਪਣੀ ਕਿਚਨ ਦੇ ਨਾਲ ਜੁੜ ਗਏ, ਉਹ ਚੀਜ਼ਾਂ ਵਰਤੋਂ ਕਰਨ ਲੱਗ ਗਏ ਜਿਹੜੀ ਪੀਸੀਓਡੀ ਨੂੰ ਠੀਕ ਕਰਦੀਆਂ, ਪੀਸੀਓਐਸ ਨੂੰ ਠੀਕ ਕਰਦੀਆਂ, ਮਹੀਨਾ ਠੀਕ ਲੈ ਆਉਣ, ਹਾਰਮੋਨ ਠੀਕ ਹੋਣ, ਬੋਡੀ ਪ੍ਰੋਪਰ ਮੈਚੁਰ ਹੋਈ, ਤੁਸੀਂ ਬਿਮਾਰੀ ਤੋਂ ਦੂਰ ਹੋ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਹੈ। ਜਦੋਂ ਵੀ ਸਾਡੀ ਭੈਣ ਡਾਕਟਰ ਕੋਲ ਜਾਂਦੀ ਹੈ, ਚਾਹੇ ਉਹਦੇ ਔਲਾਦ ਹੈ ਚਾਹੇ ਔਲਾਦ ਨਹੀਂ ਹੈ, ਡਾਕਟਰ ਕਹਿ ਦਿੰਦਾ ਜੀ ਲਓ ਜੀ ਇਹ ਤੇ ਗੰਢ ਬਣ ਗਈ ਹੈ, ਕਿਸੇ ਵੇਲੇ ਵੀ ਕੈਂਸਰ ਦਾ ਰੂਪ ਧਾਰਨ ਕਰ ਸਕਦੀ ਹੈ, ਫਟਾਫਟ ਆਪਣੀ ਯੂਟਰਸ ਆਪਰੇਸ਼ਨ ਕਰਵਾ ਕੇ ਰਿਮੂਵ ਕਰਵਾ ਦਿਓ। ਪਰ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਅਗਰ ਕਿਸੇ ਭੈਣ ਨੇ ਆਪਣੀ ਯੂਟਰਸ ਰਿਮੂਵ ਕਰਵਾਤੀ, ਉਹਨਾਂ ਦਾ ਡਾਕਟਰਾਂ ਕੋਲੋਂ ਖਹਿੜਾ ਛੁੱਟਣ ਵਾਲਾ ਨਹੀਂ, ਸਗੋਂ ਅੱਠ ਡਾਕਟਰ ਜਾਂ ਦਸ ਡਾਕਟਰ ਉਹਨੂੰ ਹੋਰ ਰੱਖਣੇ ਪੈਣਗੇ ਆਪਣੀ ਸਿਹਤ ਦਾ ਖਿਆਲ ਰੱਖਣ ਵਾਸਤੇ। ਉਹਦੇ ਪਿੱਛੇ ਕੀ ਲੌਜੀਕ ਹੈ ਜੀ?
ਦੇਖੋ, ਰੱਬ ਨੇ ਜਿਹੜੇ ਔਰਗਨ ਲਾਏ ਹੈ ਨਾ, ਉਹਨਾਂ ਦਾ ਇੱਕ ਹੀ ਕੰਮ ਨਹੀਂ ਹੈ।
ਹਾਂਜੀ, ਠੀਕ ਹੈ,
ਯੂਟਰਸ ਜਿਹੜਾ ਬੋਡੀ 'ਚ ਹੈ, ਉਹਦਾ ਸਿਰਫ ਇੱਕ ਕੰਮ ਨਹੀਂ ਹੈ ਕਿ ਵੀ ਬੱਚਾ ਪੈਦਾ ਕਰਨਾ।
ਠੀਕ ਹੈ।
ਉੱਥੇ ਹਾਰਮੋਨਸ ਦਾ ਡਿਫਰੈਂਟ ਕੰਬੀਨੇਸ਼ਨਸ ਹੈ, ਵਿਟਾਮਿਨ ਡੀ, ਵਿਟਾਮਿਨਸ ਦਾ ਬਣਨਾ।
ਠੀਕ ਹੈ,
ਤੁਸੀਂ ਦੇਖੋ, ਜਿਵੇਂ ਮੀਨੋਪੌਜ਼ ਹੁੰਦਾ ਹੈ, ਹਾਰਮੋਨਸ ਇੰਬੈਲੈਂਸ ਹੁੰਦੇ ਹੈ, ਉੱਥੋਂ ਫਿਰ ਲੇਡੀਜ਼ ਦੀ ਬੋਨ ਵੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਰੈਗੂਲਰ ਸਪਲੀਮੈਂਟਸ, ਜਦੋਂ ਤੁਸੀਂ ਯੂਟਰਸ ਕੱਢ ਹੀ ਦੋਗੇ ਅਗਲੇ ਦਾ, ਉਹਦਾ ਪੂਰਾ ਸਾਈਕਲ ਡਿਸਟਰਬ ਹੋਣਾ ਸ਼ੁਰੂ ਹੋਣਾ ਹੋ ਜਾਂਦਾ ਹੈ।
ਤੇ
ਜਿਹੜੇ ਹਾਰਮੋਨਸ ਉੱਥੋਂ ਓਵਰੀ ਤੋਂ ਰਿਲੀਜ਼ ਹੋਣੇ ਹੈ, ਉਹ ਸਾਰੇ ਡਿਸਟਰਬ ਹੋਣੇ ਸ਼ੁਰੂ ਹੋ ਗਏ, ਉਹ ਨੈਗੇਟਿਵ ਇਫੈਕਟ ਪਾਣਾ ਸ਼ੁਰੂ ਕਰ ਦਿੰਦੇ ਆ ਬੋਡੀ ਦੇ ਉੱਤੇ।
ਹੂੰ,
ਉਹ ਪੇਸ਼ੈਂਟ ਨੂੰ ਪਰਮਾਨੈਂਟ ਡਾਕਟਰ ਦੇ ਚੱਕਰ ਕੱਟਣੇ ਪੈਂਦੇ ਆ। Same with the gall bladder. ਇੱਕ ਵਾਰੀ ਮਰੀਜ਼ ਦਾ ਗੋਲ ਬਲੈਡਰ ਕਢਾ ਦਿਓ ਤੁਸੀਂ,
ਹਾਂਜੀ।
ਉਹਨੂੰ ਕਹੋ ਤੂੰ ਉਹ ਸਮੋਸਾ ਖਾ ਕੇ ਵਿਖਾ ਅੱਜ, ਉਹ ਸਮੋਸਾ ਖਾਣ ਤੋਂ ਬਾਅਦ ਦੋ ਦਿਨ ਬੈੱਡ ਤੋਂ ਨਹੀਂ ਉੱਠਦਾ। ਗੈਸ ਦੀ ਗੋਲੀਆਂ ਲੈ, ਫੱਕੀਆਂ ਲੈ, ਪਤਾ ਨਹੀਂ ਕੀ ਕੀ ਖਾ ਪੀ, ਉਹਦੇ ਗੈਸ ਹੀ ਬਣਨ ਲੱਗ ਜਾਂਦੀ ਹੈ।
ਪਰ ਡਾਕਟਰ ਤਾਂ ਸਾਨੂੰ ਮਾਫ ਕਰਨਾ, ਮੈਂ ਤੁਹਾਨੂੰ ਟੋਕ ਰਿਹਾ ਵਿੱਚੋਂ, ਕਿਉਂਕਿ ਸਵਾਲ ਮੇਰੇ ਕੋਲ ਤੁਸੀਂ ਪਿੱਤੇ ਦੀ ਗੱਲ ਕੀਤੀ ਹੈ। ਡਾਕਟਰਾਂ ਕੋਲ ਜਾਓ, ਦਰਦ ਉੱਠਦਾ, ਉਹ ਕਹਿੰਦੇ ਜੀ ਫਟਾਫਟ ਫਟਾਫਟ ਆਪਰੇਸ਼ਨ ਕਰਵਾ ਦਿਓ, ਇਹਦੇ 'ਚ ਪੱਥਰੀਆਂ ਨੇ, ਨਹੀਂ ਤਾਂ ਤੁਹਾਡਾ ਪਿੱਤਾ ਫਟ ਜੂ। ਪਿੱਤਾ ਫਟ ਸਕਦਾ ਜੀ?
ਦੇਖੋ, ਜਿਹੜੀ ਵਜਨ ਵਾਲੀ ਚੀਜ਼ ਅੰਦਰ ਹੈਗੀ, ਪੱਥਰ ਹੈਗੇ, ਸਟੋਨਸ ਬਣੇ ਹੈ ਕੈਲਸ਼ੀਅਮ ਆਕਸਲੇਟ ਦੇ, ਉਹ ਅੰਦਰੋਂ ਤੇ ਹੈਮਰ ਕਰ ਹੀ ਰਹੇ ਹੈ ਨਾ, ਪਿੱਤਾ ਫਟ ਸਕਦਾ ਹੈ ਕਿਉਂਕਿ ਉਹ ਥੈਲੀ 'ਚ ਵਜਨ ਜ਼ਿਆਦਾ ਹੁੰਦਾ ਰਹੇਗਾ।
ਹਾਂਜੀ ਹਾਂਜੀ, ਠੀਕ ਹੈ,
ਪਰ ਜਿਵੇਂ ਉਹ ਪਿੱਤੇ 'ਚ ਪੱਥਰੀ ਬਣੀ ਹੈ, ਉਵੇਂ ਅਸੀਂ ਕੱਢ ਵੀ ਦਾਂਗੇ।
ਕੋਈ ਵੱਡੀ ਗੱਲ ਨਹੀਂ, ਫਿਰ ਅਗਲਾ ਹਾਂ ਨਿਕਲ ਜਾਂਦੀ ਹੈ।
ਨਿਕਲ ਜਾਂਦੀ ਹੈ ਜੀ?
ਉਹ ਕਿਸੇ ਦਿਨ ਹੋਰ ਦਾ ਕੱਢ ਦਾਂਗੇ ਜੀ, ਕੱਢ ਦਾਂਗੇ, ਕਿਉਂ ਘਬਰਾ ਰਹੇ ਹੋ?
ਬਹੁਤ ਵੱਡ ਬਹੁਤ ਵੱਡੀ ਗੱਲ ਹੈ ਡਾਕਟਰ ਸਾਹਿਬ। ਕਿੰਨੇ ਟਾਈਮ 'ਚ ਨਿਕਲ ਜਾਂਦੀ ਹੈ ਜੀ
ਦੇਖੋ, ਛੇ ਤੋਂ ਅੱਠ ਮਹੀਨੇ ਦਾ ਪ੍ਰੋਸੈਸ ਹੈ।
ਪਿੱਤੇ ਦੀ ਪੱਥਰੀ ਦਾ?
ਮੈਂ ਇੱਕ ਹੋਮ ਰੈਮੇਡੀ ਦੱਸ ਦਿੰਦਾ ਜੀ, ਵਰਤੋਂ ਸ਼ੁਰੂ ਕਰੋ ਤੁਸੀਂ ਪੱਥਰੀ ਦੇ ਪੱਥਰੀ ਵਾਸਤੇ।
ਪਿੱਤੇ ਦੀ ਪੱਥਰੀ ਦੀ। ਲਓ ਜੀ, ਪਿੱਤੇ ਦੀ ਪੱਥਰੀ ਦੀ ਪਹਿਲਾਂ ਅਸੀਂ ਗੰਢਾਂ ਛੱਡ ਕੇ ਪਿੱਤੇ ਦੀ ਪੱਥਰੀ ਦੀ ਗੱਲ ਕਰ ਲੈਂਦੇ ਹਾਂ। ਅੱਜ ਕੱਲ੍ਹ ਘਰ ਘਰ ਨੂੰ ਇਹ ਪਰੇਸ਼ਾਨੀ ਹੋਈ ਪਈ ਹੈ, ਹਰੇਕ ਬੰਦਾ ਆਪਣਾ ਪਿੱਤਾ ਕਢਾਉਣ ਨੂੰ ਫਿਰਦਾ। ਦੱਸ ਦਿਓ ਜੀ ਪਹਿਲੇ।
ਦੇਖੋ, ਪਹਿਲੇ ਤੇ ਪੱਥਰੀ ਬਣੀ ਕਿੱਦਾਂ?
ਕਾਲੀ ਡੈਰੀ ਵਾਲਾ ਨੁਸਖਾ ਜੀ
ਕਾਲੀ ਡੈਰੀ ਵਾਲਾ ਨੁਸਖਾ ਹੈ, ਕਾਲੀ ਡੈਰੀ ਕੱਢ ਵੀ ਦਿੰਦੇ ਆ।
ਠੀਕ ਹੈ, ਕੱਢ ਲਿਓ ਜੀ ਫਿਰ ਕਾਲੀ ਡੈਰੀ ਵਾਲੇ ਨੁਸਖਾ ਤੁਸੀਂ ਸਾਨੂੰ ਦਿਓ। ਤੁਸੀਂ ਦੇਖੋ ਡਾਕਟਰ ਸਾਹਿਬ ਨੇ ਜੀ।
ਪਿੱਤੇ ਦੀ ਪੱਥਰੀ ਲੈ ਲਓ ਜੀ।
ਠੀਕ ਹੈ,
ਦੇਖੋ, ਪਿੱਤੇ ਦੀ ਪੱਥਰੀ ਦੇ ਬਾਰੇ ਜਿਹੜੀ ਅਸੀਂ ਗੱਲ ਕਹਿੰਦੇ ਆ, ਅਸੀਂ ਇਹਦੇ 'ਚ ਨਾ ਮੇਨ ਜਿਹੜੀ ਚੀਜ਼ ਹੈ, ਇੱਕ ਤੇ ਐਪਲ ਸਾਈਡਰ ਵਿਨੇਗਰ ਹੈ।
ਠੀਕ ਹੈ,
ਲਓ ਨਿਕਲ ਗਿਆ। ਇੱਕ ਤੇ ਐਪਲ ਸਾਈਡਰ ਵਿਨੇਗਰ ਲੈਣਾ ਹੈ ਆਪਾਂ,
ਠੀਕ ਹੈ ਜੀ,
ਭੂਮੀ ਆਂਵਲਾ, ਕਾਲਮੇਘ, ਕੁਟਕੀ, ਤਿੰਨ ਚੀਜ਼ਾਂ ਲੈਣੀਆਂ।
ਠੀਕ ਹੈ,
ਇਹਨਾਂ ਦਾ ਪਾਊਡਰ ਬਣਾ ਲੈਣਾ। ਇਹ ਪਾਊਡਰ ਸਵੇਰੇ ਸ਼ਾਮ ਰੈਗੂਲਰ ਯੂਜ਼ ਕਰਨਾ ਹੈ। ਐਪਲ ਸਾਈਡਰ ਵਿਨੇਗਰ ਦੋ ਦੋ ਚਮਚ ਸਵੇਰੇ ਤੇ ਦੋ ਚਮਚ ਸ਼ਾਮ ਨੂੰ ਵਰਤੋਂ ਕਰਨੀ ਹੈ।
ਠੀਕ ਹੈ,
ਜਿਵੇਂ ਉੱਥੇ ਪੱਥਰੀ ਬਣੀ ਸੀ ਉਵੇਂ ਹੀ ਘੁਲ ਕੇ ਪੱਥਰੀ ਬਾਹਰ ਆ ਜਾਏਗੀ। ਜੇ ਕਿਸੇ ਨੂੰ ਕਬਜ਼ ਰਹਿੰਦੀ ਹੈ, ਕਬਜ਼ ਠੀਕ ਹੋਣੀ ਚਾਹੀਦੀ ਹੈ। ਜੇ ਕਿਸੇ ਨੂੰ ਐਸਿਡਿਟੀ ਰਹਿੰਦੀ ਹੈ, ਐਸਿਡਿਟੀ ਠੀਕ ਹੋਣੀ ਚਾਹੀਦੀ ਹੈ। ਕਬਜ਼ ਠੀਕ ਹੁੰਦੀ ਹੈ, ਸਿੰਪਲ ਫਾਰਮੂਲਾ ਹੈ, ਐਰੰਡ ਦਾ ਤੇਲ ਪੀਣ ਲੱਗ ਜਾਓ। ਅੱਜ ਪੰਜ ਐਮ ਐਲ ਪੀਓ, ਅਗਲੇ ਦਿਨ ਦਸ ਐਮ ਐਲ, ਅਗਲੇ ਦਿਨ ਪੰਦਰਾਂ ਐਮ ਐਲ। ਜਦੋਂ ਤੁਹਾਡੀ ਟੋਇਲਟ 'ਚ ਐਰੰਡ ਦਾ ਤੇਲ ਆ ਜੇ, ਉਸ ਤੋਂ ਬਾਅਦ ਘਟਾਉਣਾ ਸ਼ੁਰੂ ਕਰ ਦਿਓ। ਜਿਵੇਂ ਪੰਦਰਾਂ ਐਮ ਐਲ ਪੀਣ ਤੋਂ ਬਾਅਦ ਆ ਗਿਆ, ਹੁਣ ਪੰਦਰਾਂ ਤੋਂ ਬਾਅਦ ਅਗਲੇ ਦਿਨ ਦਸ ਕਰ ਦਿਓ, ਅਗਲੇ ਦਿਨ ਪੰਜ ਕਰ ਦਿਓ, ਕਬਜ਼ ਠੀਕ, ਡਾਕਟਰੀ ਬੰਦ ਹੋ ਜਾਏਗੀ।
ਠੀਕ ਹੈ, ਅੱਛਾ,
ਕਈ ਡਾਕਟਰਾਂ ਦੀ ਜਿਹੜੀ ਹੈ ਵੀਡੀਓ ਸੁਣ ਲਈ ਮੇਰੀ।
ਠੀਕ ਹੈ,
ਉਸ ਤੋਂ ਬਾਅਦ ਜੇ ਗੈਸ ਬਣਦੀ ਹੈ ਕਿਸੇ ਨੂੰ, ਜੀਰਾ ਪਾਣੀ ਪੀਣ ਲੱਗ ਜਾਓ। ਜੀਰਾ ਸਿੱਧਾ ਮੂੰਹ 'ਚ ਲਓ, ਇੱਕ ਚਮਚ ਪਾਣੀ ਪੀਣ ਲੱਗ ਜਾਓ।
ਠੀਕ ਹੈ,
ਗੈਸ ਨਹੀਂ ਬਣਨ ਦੇਣੀ, ਕਬਜ਼ ਨਹੀਂ ਹੋਣ ਦੇਣੀ। ਤੇ ਇਹ ਫਾਰਮੂਲਾ ਜਿਹੜਾ ਮੈਂ ਤੁਹਾਨੂੰ ਦੱਸਿਆ, ਭੂਮੀ ਆਂਵਲਾ, ਕੁਟਕੀ, ਕਾਲਮੇਘ।
ਠੀਕ ਹੈ,
ਅਸੀਂ ਇੱਕ ਆਯੁਰਵੈਦਿਕ ਦਵਾਈ ਵੀ ਪਾਉਂਦੇ ਹਾਂ। ਦਵਾਈ ਡਾਕਟਰ vaid ਨੂੰ ਪੁੱਛ ਕੇ ਪਾਣੀ ਚਾਹੀਦੀ ਹੈ, ਜਿੱਦਾਂ ਨਵਾਇਸ ਲੋ ਹੈ, ਉਹ ਹੈ ਯਕ੍ਰਿਤ ਪਲੀਹਾਰੀ ਲੋ ਹੈ ਹੈਗੀ, ਉਹ ਪੱਥਰੀ ਵਾਲੀ ਦਵਾਈ ਹੈਗੀ।
ਠੀਕ ਹੈ। ਤੁਹਾਡੇ ਤੁਹਾਡੇ ਕੋਲ ਤੁਹਾਡੇ ਕੋਲ ਹੈਗੀ ਜੀ ਪੱਥਰੀ ਵਾਲੀ?
ਯਕ੍ਰਿਤ ਪਲੀਹਾਰੀ ਲੋ ਹੈ, ਉਹ ਪੈਂਦੀ ਹੈ।
ਠੀਕ ਹੈ,
ਪੁਨਰਵਾਦੀ ਮੰਡੂਰ ਹੈ। ਇਹ ਦਵਾਈਆਂ ਹੈਗੀਆਂ।
ਠੀਕ ਹੈ,
ਆਪਾਂ ਘਰੇਲੂ ਨੁਸਖੇ ਦੀ ਜੇ ਗੱਲ ਕਰੀਏ, ਪੰਸਾਰੀ ਤੋਂ ਭੂਮੀ ਆਂਵਲਾ, ਕਾਲਮੇਘ, ਕੁਟਕੀ, ਸੇਬ ਦਾ ਸਿਰਕਾ, ਤਿੰਨੋਂ ਪਾਊਡਰ ਮਿਕਸ ਕਰ ਲਓ, ਇੱਕ ਚਮਚ ਲੈਣ ਲੱਗ ਜਾਓ।
ਠੀਕ ਹੈ,
ਸੇਬ ਦਾ ਸਿਰਕਾ ਦੋ ਚਮਚ ਸਵੇਰੇ, ਦੋ ਚਮਚ ਸ਼ਾਮ, ਛੇ ਮਹੀਨੇ ਲਗਾਤਾਰ ਲੈਣਾ ਹੈ। ਤਿੰਨ ਮਹੀਨੇ ਬਾਅਦ ਅਲਟਰਾਸਾਊਂਡ ਇੱਕ ਵਾਰੀ ਚੈੱਕ ਕਰਾ ਕੇ ਜ਼ਰੂਰ ਦੇਖਣਾ ਪੱਥਰੀ ਦਾ ਸਾਈਜ਼ ਘਟ ਰਿਹਾ। ਕਬਜ਼ ਤੇ ਗੈਸ ਨਹੀਂ ਬਣਨ ਦੇਣੀ, ਜੇ ਬਣ ਰਹੀ ਹੈ ਉਹਦਾ ਅਲੱਗ ਨੁਸਖਾ ਲੈਣ ਲੱਗ।
ਇਹ ਨਹੀਂ ਹੋਊਗੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ, ਮੈਂ ਜਿਹੜਾ ਸਾਡੇ ਸਰਕਲ ਦੇ ਵਿੱਚੋਂ ਸਾਡੀਆਂ ਭੈਣਾਂ ਦੀ ਗੱਲ ਕਰਦਾ ਖਾਸ ਕਰਕੇ, ਜੀ ਜੀ, ਪੀਸੀਓਡੀ ਦੇ, ਜੀ ਜੀ ਜੀ, ਜਿਹੜੀਆਂ ਸਾਡੀਆਂ ਭੈਣਾਂ ਜਿਨ੍ਹਾਂ ਦਾ ਵਜ਼ਨ ਘੱਟ ਹੈ ਨਾ ਜੀ, ਇਹ ਪ੍ਰੋਬਲਮ ਉਹਨਾਂ ਨੂੰ ਹੀ ਹੁੰਦੀ ਹੈ ਜ਼ਿਆਦਾਤਰ।
ਹਾਂ, ਆਪਾਂ ਇੱਧਰ ਹੀ ਗੱਲ ਕਰਾਂਗੇ ਜਿਹੜੀ ਪੀਸੀਓਡੀ ਤੇ। ਹਾਂ, ਦੇਖੋ, ਪ੍ਰੋਬਲਮ ਵਜਨ ਘੱਟ ਵੱਧ ਦਾ ਮੁੱਦਾ ਨਹੀਂ ਹੈ, ਪ੍ਰੋਬਲਮ ਹੈ ਹਾਰਮੋਨ ਇੰਬੈਲੈਂਸ ਦਾ।
ਠੀਕ ਹੈ, ਠੀਕ ਹੈ,
ਵਾਤ, ਪਿੱਤ, ਕਫ, ਤਿੰਨ ਤਰ੍ਹਾਂ ਦੀ ਕੈਟਾਗਰੀ ਹੈ ਸਾਡੇ ਕੋਲ। ਵਾਤ ਵਾਲੇ ਨੂੰ ਵੀ ਫਾਈਬਰੋਇਡ ਹੋ ਗਿਆ, ਪਿੱਤ ਵਾਲੇ ਨੂੰ ਵੀ ਹੋ ਗਿਆ, ਕਫ ਵਾਲੇ ਨੂੰ ਹੋ ਗਿਆ। ਵਾਤ ਵਾਲੇ ਨੂੰ ਅਗਰ ਪੀਸੀਓਡੀ ਹੋ ਗਿਆ, ਮਹੀਨਾ ਘੱਟ ਆਏਗਾ, ਥੋੜ੍ਹਾ ਜਿਹਾ ਮਹੀਨਾ ਆਏਗਾ। ਪਿੱਤ ਵਾਲੇ ਨੂੰ ਹੋ ਗਿਆ, ਮਹੀਨਾ ਖੁੱਲ੍ਹ ਕੇ ਆਏਗਾ। ਕਫ ਵਾਲੇ ਨੂੰ ਹੋ ਗਿਆ, ਉਹ ਆਣਗੇ ਜਿਹਨੂੰ ਕੀ ਕਹਿੰਦੇ ਆਪਾਂ ਕਲੋਟ ਜੇ, ਪੰਜਾਬੀ ਚ ਕੀ ਲੋਥੇ,
ਠੀਕ ਹੈ ਜੀ। ਹਾਂਜੀ, ਉਹ ਕਲੌਟ ਹੀ ਕਹਿੰਦੇ,
ਕਲੋਟ ਕਹਿੰਦੇ, ਕਲੋਟ ਜਿਵੇਂ ਦੇ ਆਣਗੇ, ਸਮੈਲ ਬਹੁਤ ਆਏਗੀ। ਕਫ ਅਹ, ਵਾਤ ਵਾਲਾ ਬੰਦਾ ਪਤਲਾ ਹੋਏਗਾ ਪਰ ਉਹਨੂੰ ਪੀਸੀਓਡੀ ਹੈ। ਪਿੱਤ ਵਾਲਾ ਬੰਦਾ ਜਿਹੜਾ ਹੈ, ਉਹਦਾ ਵਜਨ ਪੁਟ ਔਨ ਹੋਣ ਲੱਗ ਜਾਏਗਾ ਪਰ ਉਹ ਆਪਣੇ ਕੰਮ ਕਰ ਰਿਹਾ ਹੋਏਗਾ। ਕਫ ਵਾਲਾ ਬੰਦਾ ਹੈ, ਉਹਦਾ ਵਜਨ ਆਏਗਾ, ਉਹ ਤੇ ਆਲਸੀ ਹੋ ਜਾਏਗਾ ਵੀ ਜਦੋਂ ਮਹੀਨਾ ਆਏਗਾ ਉਹ ਬਹਿ ਜਾਏਗਾ ਵੀ ਮੈਂ ਨਹੀਂ ਕੁਝ ਕਰ ਸਕਦਾ। ਪਿੱਤ ਵਾਲਾ ਬੰਦਾ, ਉਹ ਤੇ ਦਰਦ ਇੰਨੀ ਹੋਏਗੀ ਉਹਨੂੰ, ਉਹ ਮਹੀਨਾ ਜਦੋਂ ਉਹਨੂੰ ਆਏਗਾ ਉਹ ਕਹੇਗਾ ਜੀ ਮੈਂ ਤੇ ਮਰ ਗਿਆ ਡਾਕਟਰ ਸਾਹਿਬ। ਪੰਜ ਪੰਜ ਛੇ ਛੇ ਦਿਨ ਬੈੱਡ ਤੇ ਹੀ ਰਹਿੰਦੀ ਹੈ ਲੇਡੀਜ਼ ਜਿਹੜੀ ਪਿੱਤ ਪ੍ਰਕਿਰਤੀ ਦੀ ਹੈ। ਆਯੁਰਵੇਦ ਬੜਾ ਵਾਸਟ ਹੈ, ਬਹੁਤ ਚੀਜ਼ਾਂ ਬੜੀ ਡਿਟੇਲ ਵਿੱਚ ਲਿਖੀਆਂ ਹੋਈਆਂ, ਬਸ ਉਹਦੀ ਸਹੀ ਵਰਤੋਂ ਕਰਨੀ ਹੈ। ਪੀਸੀਓਡੀ, ਪੀਸੀਓਐਸ ਵਾਸਤੇ ਪਰੇਸ਼ਾਨ ਹੋਣ ਦੀ ਲੋੜ ਨਹੀਂ, ਡਾਕਟਰ ਨੂੰ ਮਿਲੋ, vaid ਨੂੰ ਮਿਲੋ ਤੇ ਆਪਣਾ ਇਲਾਜ ਤੁਰੰਤ ਕਰਾਓ।
ਜੀ ਜੀ ਜੀ। ਅੱਛਾ, ਇਹ ਤਾਂ ਰਹੀ ਜੀ ਸਾਡੀਆਂ ਭੈਣਾਂ ਦੀ ਗੱਲ, ਪਰ ਤੁਸੀਂ ਤਾਂ ਇੱਥੇ ਇਹ ਲੱਕੜ ਰੱਖੀ ਹੈਗੀ ਹੈ, ਤੁਸੀਂ ਕਹਿ ਰਹੇ ਵੀ ਜਿਹੜੀ ਇਹ ਲੱਕੜ ਹੈ, ਮਤਲਬ ਵੱਡੀ ਤੋਂ ਵੱਡੀ ਗੰਢ ਹੋਵੇ, ਇਹ ਬੰਦਿਆਂ ਤੇ ਵੀ ਕੰਮ ਕਰੇਗੀ ਜਾਂ ਇਕੱਲੀ ਜਨਾਨੀਆਂ ਤੇ ਕੰਮ ਕਰੇਗੀ ਜੀ?
ਦੇਖੋ, ਇਹ ਜਿਹੜੀ ਲੱਕੜ ਹੈ ਨਾ, ਇਹ ਗੰਢਾਂ ਵਾਸਤੇ ਰਾਮਬਾਣ ਲੱਕੜ ਹੈ।
ਹਾਂਜੀ, ਅੱਛਾ ਜੀ, ਕਾਹਦੀ ਲੱਕੜ ਹੈ ਜੀ?
ਇਹ ਲੱਕੜ ਹੈ ਜੀ ਕਚਨਾਰ ਦੀ।
ਅੱਛਾ, ਠੀਕ ਹੈ।
ਕਚਨਾਰ ਨੂੰ ਬਹੁਤ ਚੰਗਾ ਮੰਨਿਆ ਗਿਆ ਹੈ ਕਿਤੇ ਵੀ ਤੁਹਾਡੀ ਬੋਡੀ 'ਚ ਗੰਢ ਹੈ।
ਠੀਕ ਹੈ।
ਗੰਢ ਦੀ ਮੈਂ ਗੱਲ ਕਰ ਰਿਹਾ ਲਾਈਪੋਮਾ ਦੀ। ਗੰਢ ਬਣ ਗਈ, ਕੋਈ ਜਿਮ ਕਰਦਾ, ਪ੍ਰੋਟੀਨ ਖਾਂਦਾ, ਉਹਦੇ ਗੰਢ ਬਣ ਗਈ, ਕਿਸੇ ਦੇ ਪੇਟ 'ਚ ਗੰਢ ਬਣ ਗਈ, ਕਿਸੇ ਦੇ ਰਸੋਲੀ ਬਣ ਗਈ, ਈਵਨ ਕਿ ਕੈਂਸਰ ਦੀ ਵੀ ਗੰਢ ਬਣ ਗਈ, ਉੱਥੇ ਵੀ ਇਹ ਕਚਨਾਰ ਕੰਮ ਕਰਦੀ ਹੈ।
ਠੀਕ ਹੈ।
ਕਿਸੇ ਦੀ ਲੇਡੀਜ਼ ਦੇ ਬ੍ਰੈਸਟ 'ਚ ਗੰਢ ਬਣ ਗਈ, ਗੰਢ ਬਣੀ, ਛੋਟੀ ਜਿਹੀ ਗੰਢ ਬਣੀ, ਉਹਨੇ ਐਕਸ-ਰੇ ਕਰਾ ਲਿਆ, ਉਹਦੇ ਚ ਆ ਗਿਆ, ਮੈਮੋਗ੍ਰਾਫੀ ਕਹਿੰਦੇ ਆ, ਮੈਂ ਐਕਸ-ਰੇ ਕਹਿ ਦਾਂਗਾ ਤੇ ਲੋਕੀ ਕਮੈਂਟ ਕਰਦੇ ਆ, ਮੈਂ ਮੈਂ ਸਮਝਾਉਣ ਵਾਸਤੇ ਕਹਿ ਦੇਣਾ, ਫਿਰ ਉਹ ਲੱਗਦਾ ਵੀ ਇੰਨਾ ਸਿਆਣਾ ਡਾਕਟਰ ਹੈ ਫਿਰ ਐਕਸ-ਰੇ ਕਹਿ ਰਿਹਾ।
ਠੀਕ ਹੈ।
ਮੈਮੋਗ੍ਰਾਫੀ ਕਰਾ ਲਈ, ਬਿਰਾਡ ਸਕੋਰ ਆ ਗਿਆ ਇੱਕ, ਦੋ, ਤਿੰਨ, ਚਾਰ, ਪੰਜ, ਡਿਫਰੈਂਟ ਲੈਵਲ ਹੈ। ਦੋ ਤਿੰਨ ਤੱਕ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕਚਨਾਰ ਲਓ ਕੱਲੀ।
ਠੀਕ ਹੈ।
ਜੇ ਤੁਹਾਡਾ ਮੈਮੋਗ੍ਰਾਫੀ ਦਾ ਸਕੋਰ ਬਿਰਾਡ ਇੱਕ, ਦੋ, ਤਿੰਨ ਹੈ, ਕਚਨਾਰ ਨੂੰ ਉਬਾਲ ਕੇ ਪੀਣ ਲੱਗ ਜਾਓ, ਗੰਢ ਖਤਮ ਹੋ ਜਾਏਗੀ। ਦੁੱਧ ਵਾਲੀ ਗੰਢ ਬਣ ਗਈ ਹੈ, ਖਤਮ ਹੋ ਜਾਏਗੀ। ਕਿਸੇ ਨੂੰ ਫੈਟ ਬੋਲ ਦੀ ਗੰਢ ਬਣ ਗਈ ਹੈ, ਜਿਮ ਮਾਰ ਕੇ ਪ੍ਰੋਟੀਨ ਕਰਕੇ ਗੰਢ ਬਣ ਗਈ ਹੈ, ਖਤਮ ਹੋ ਜਾਏਗੀ।
ਇਹ ਗੰਢਾਂ ਜੀ ਇੱਕ ਵਾਰ ਇਹ ਅੰਡਰ ਆਰਮ ਵੀ ਬਹੁਤ
ਅੰਡਰ ਆਰਮ ਵਾਲੀ ਦੇਖੋ, ਲੇਡੀਜ਼ ਵਿੱਚ ਅਗਰ ਅੰਡਰ ਆਰਮ ਦੀ ਗੰਢ ਹੈ ਤੇ ਸਾਨੂੰ ਇਹ ਦੇਖਣਾ ਪੈਂਦਾ ਹੈ ਵੀ ਕਈ ਵਾਰੀ ਜਿਹੜੀ ਬ੍ਰੈਸਟ ਹੈ ਉਹ ਐਕਸਟੈਂਡ ਹੋ ਕੇ ਐਕਸੀਲਾ 'ਚ ਨਾ ਆ ਜਾਏ, ਇਹ ਵੀ ਇੱਕ ਡਿਜ਼ੀਜ਼ ਹੈ।
ਹਾਂਜੀ ਹਾਂਜੀ ਓਕੇ।
ਬ੍ਰੈਸਟ ਹੀ ਵੱਧ ਕੇ ਇੱਧਰ ਆ ਜਾਂਦੀ ਹੈ।
ਠੀਕ ਹੈ।
ਇਹ ਪਰ ਉਹਦੇ ਵਾਸਤੇ ਆਯੁਰਵੇਦ ਵਿੱਚ ਹੱਲ ਹੈ, ਉਹਦੀ ਦਵਾਈ ਅਲੱਗ ਹੈ।
ਠੀਕ ਹੈ।
ਕਿਸੇ ਦੇ ਯੂਟਰਸ ਵਿੱਚ ਗੰਢ ਹੈ ਤਾਂ ਕਚਨਾਰ ਕੰਮ ਕਰੇਗੀ, ਕਿਸੇ ਦੇ ਓਵਰੀ 'ਚ ਗੰਢ ਹੈ ਤਾਂ ਕਚਨਾਰ ਕੰਮ ਕਰੇਗੀ। ਸਭ ਤੋਂ ਵਧੀਆ ਕੰਮ ਹੁੰਦਾ ਜਿਹੜਾ ਕਿਸੇ ਨੂੰ ਥਾਇਰੋਇਡ ਦੀ ਪ੍ਰੋਬਲਮ ਹੈ ਕਚਨਾਰ ਦਾ ਪਾਊਡਰ ਪੀਣ ਲੱਗ ਜੇ, ਇਹਦੇ ਨਾਲ
ਜੀ,
ਧਨੀਆ, ਸੁੱਕਾ ਧਨੀਆ ਉਬਾਲ ਕੇ ਪੀਣ ਲੱਗ ਜੇ, ਥਾਇਰੋਇਡ ਦੀ ਪ੍ਰੋਬਲਮ ਠੀਕ ਹੋ ਜਾਏਗੀ ਜੇ ਹਾਈਪੋਥਾਇਰੋਇਡਿਜ਼ਮ ਹੈ।
ਥਾਈ ਅੱਛਾ, ਮੈਂ ਇਹੀ ਗੱਲ ਪੁੱਛ ਰਹੀ ਸੀ, ਹਾਈਪੋ ਹੋਵੇ ਜਾਂ ਹਾਈਪਰ ਹੋਵੇ।
ਤੁਹਾਡੇ ਮੂੰਹ ਦੀ ਗੱਲ ਚੁੱਕ ਰਿਹਾ ਮੈਂ, ਮੈਨੂੰ ਪਤਾ ਨਾ ਤੁਸੀਂ ਮਰੀਜ਼ਾਂ ਵਾਸਤੇ, ਦਰਸ਼ਕਾਂ ਵਾਸਤੇ ਉਵੇਂ ਦੀ ਚੀਜ਼ ਕੱਢਣ ਦੀ ਕੋਸ਼ਿਸ਼ ਕਰਦੇ ਹੋ ਡਾਕਟਰ ਤੋਂ ਜਿਹੜੀ ਉਹਨਾਂ ਦੀ ਫੇਵਰ ਦੀ ਹੈ।
ਜੀ ਜੀ ਜੀ, ਠੀਕ ਹੈ,
ਕਿਸੇ ਦਾ ਵਜਨ ਵੱਧ ਰਿਹਾ, ਥਾਇਰੋਇਡ ਹੋ ਗਿਆ, ਪੱਚੀ, ਪੰਜਾਹ, ਪਚੱਤਰ ਗੋਲੀ ਲੈ ਰਿਹਾ, ਇਹਦਾ ਰੈਗੂਲਰ ਪਾਊਡਰ ਪੀਣ ਲੱਗ ਜੇ, ਪਾਊਡਰ ਨੂੰ ਪਾਣੀ 'ਚ ਪਾਇਆ, ਉਬਾਲ ਲਿਆ ਜਾਂ ਇੱਕ ਚੌਥੀ ਚਮਚ ਪਾਊਡਰ ਮੂੰਹ ਵਿੱਚ ਲਿੱਤਾ ਤੇ ਲੈ ਲਿਆ, ਥਾਇਰੋਇਡ ਠੀਕ, ਨਾਲੇ ਹੀ ਨਾਲੇ ਵਜਨ ਘਟੇਗਾ ਜੀ।
ਠੀਕ ਹੈ, ਓਕੇ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਹਲਦੀ ਦਾ ਕੀ, ਹਲਦੀ ਕੀ ਕਰੋਗੇ ਜੀ? ਹਲਦੀ ਵੀ ਰੱਖਿਆ ਤੁਸੀਂ, ਇਹ ਨੁਸਖਾ ਵੀ ਤੁਸੀਂ ਜ਼ਬਰਦਸਤ ਬਣਾ ਕੇ ਰੱਖਿਆ ਹੋਇਆ।
ਦੇਖੋ, ਪਹਿਲੇ ਤੇ ਆਪਾਂ ਨੁਸਖੇ ਦੀ ਗੱਲ ਕਰ ਲੈਂਦੇ ਆ ਜਿਹੜਾ ਨੁਸਖਾ ਹੈਗਾ ਘਰ ਦਾ।
ਠੀਕ ਹੈ,
ਇਹ ਵੀਡੀਓ ਉਹਨਾਂ ਵਾਸਤੇ ਹੈ। ਇਹ ਜਿਹੜਾ ਹੀ ਮੈਂ ਫਾਰਮੂਲਾ ਦੱਸਣ ਲੱਗਾ, ਰਾਮਬਾਣ ਫਾਰਮੂਲਾ ਹੈ, ਜਿਹਨੂੰ ਪੀਸੀਓਡੀ, ਪੀਸੀਓਐਸ ਦੀ ਪ੍ਰੋਬਲਮ ਹੈ। ਤੁਸੀਂ ਵਰਤੋਂ ਕਰਨੀ ਹੈ ਦਾਲਚੀਨੀ, ਸੌਂਫ, ਜੀਰਾ, ਅਜਵੈਣ, ਨਾਲ ਹੀ ਐਲੋਵੀਰਾ ਤੇ ਆਂਵਲਾ। ਇਹ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਓ, ਇੱਕ ਇੱਕ ਚਮਚ ਸਾਰੀ ਚੀਜ਼ਾਂ ਲੈ ਲਓ, ਅਜਵੈਣ ਵਗੈਰਾ, ਤੇ ਇਹਨਾਂ ਨੂੰ ਅੱਠ ਸੌ ਐਮ ਐਲ ਪਾਣੀ 'ਚ ਮਿਲਾ ਕੇ ਰੱਖ ਲਓ। ਰਾਤ ਨੂੰ ਭਿਗੋ ਕੇ ਰੱਖ ਦਿਓ, ਸਵੇਰੇ ਇਹਨੂੰ ਚੰਗੀ ਤਰ੍ਹਾਂ ਕਾੜ ਲਓ।
ਠੀਕ,
ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਦਿਨ ਵਿੱਚ ਇੱਕ ਵਾਰੀ ਪੀਣਾ ਹੈ, ਪੀਸੀਓਡੀ ਦੀ ਪ੍ਰੋਬਲਮ ਨਹੀਂ ਹੋਏਗੀ।
ਕਿਆ ਬਾਤ,
ਤੇ ਨਾਲੇ ਹੀ ਇੱਕ ਦੂਜਾ ਫਾਰਮੂਲਾ ਜਿਹੜਾ ਬਹੁਤ ਕਾਰਗਰ ਇਹਦੇ ਨਾਲ ਸਿੱਧ ਹੁੰਦਾ, ਮੈਂ ਦੋ ਜੂਸ ਕਹਿੰਦਾ ਹੁੰਨਾ, ਇੱਕ ਲਾਲ ਜੂਸ ਕਹਿੰਦਾ ਹੁੰਨਾ ਮਰੀਜ਼ਾਂ ਨੂੰ, ਇੱਕ ਹਰਾ ਜੂਸ ਕਹਿੰਦਾ, red juice and green juice.
ਠੀਕ ਹੈ, ਠੀਕ ਹੈ,
Lal juice ਹੈ, ਕੋਈ ਵੀ ਇੱਕ ਜੂਸ ਜ਼ਰੂਰ ਪੀਣਾ ਤੁਸੀਂ ਹਫਤੇ 'ਚ ਦੋ ਤੋਂ ਤਿੰਨ ਵਾਰੀ। ਲਾਲ ਜੂਸ ਬਣਦਾ ਚੁਕੰਦਰ ਨਾਲ, ਗਾਜਰ ਨਾਲ, ਅਨਾਰ ਨਾਲ। ਜਦੋਂ ਤੁਸੀਂ ਇਹਨੂੰ ਗ੍ਰਾਈਂਡ ਕਰਦੇ ਹੋ ਤੇ ਲਾਲ ਬਣ ਜਾਂਦਾ।
ਠੀਕ ਹੈ,
ਉਹ ਹਫਤੇ 'ਚ ਦੋ ਤੋਂ ਤਿੰਨ ਵਾਰੀ ਜ਼ਰੂਰ ਪੀਓ, ਖਾਲੀ ਪੇਟ ਪੀਓ।
ਠੀਕ ਹੈ,
ਇੱਕ ਅਸੀਂ ਗ੍ਰੀਨ ਜੂਸ ਕਹਿੰਦੇ ਹਾਂ, ਹਰਾ ਜੂਸ, ਪਾਲਕ ਦੇ ਪੱਤੇ ਹੋ ਗਏ, ਮੂਲੀ ਦੇ ਪੱਤੇ ਹੋ ਗਏ, ਧਨੀਆ ਹੋ ਗਿਆ, ਪੁਦੀਨਾ ਹੋ ਗਿਆ, ਜਿਹੜੀ ਹਰੀ ਪੱਤੇ ਹੈਗੇ ਉਹਨਾਂ ਨੂੰ ਮਿਕਸ ਕਰਕੇ ਜੂਸ ਕੱਢ ਲਓ।
ਠੀਕ ਹੈ
ਸਵੇਰੇ ਉਹ ਨਿੰਨੇ ਕਾਲਜੇ ਪੀਣਾ ਹਫਤੇ 'ਚ ਇੱਕ ਤੋਂ ਦੋ ਵਾਰੀ। ਦੋ ਤਰ੍ਹਾਂ ਦੇ ਜੂਸ ਪੀ ਲਏ, ਇਹ ਫਾਰਮੂਲਾ ਪੀ ਲਿਆ, vaid ਡਾਕਟਰ ਕੋਲ ਜਾਣ ਦੀ ਲੋੜ ਨਹੀਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਾਂਦੇ ਜਾਂਦੇ ਆਖਰੀ ਸਵਾਲ ਹਮੇਸ਼ਾ ਦੀ ਤਰ੍ਹਾਂ।
ਨਾ ਇਹਦੇ ਇੱਕ ਖਾਸ ਨੁਸਖਾ ਦਵਾਂ, ਜਿਹੜੀ ਲੇਡੀਜ਼ ਨੂੰ ਮਹੀਨਾ ਆਉਂਦਾ ਤੇ ਬਹੁਤ ਦਰਦ ਹੁੰਦੀ ਹੈ, ਦਸ ਗ੍ਰਾਮ ਗੁੜ।
ਜੀ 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 ਮੈਂ ਵੀ ਇਹੀ ਪੁੱਛਣ ਲੱਗਿਆ ਸੀ ਡਾਕਟਰ ਸਾਹਿਬ ਕਿ ਸਾਡੀਆਂ ਭੈਣਾਂ ਜਿਨ੍ਹਾਂ ਦੇ ਵਿਆਹ ਹੋ ਗਏ, ਵਿਆਹ ਤੋਂ ਬਾਅਦ ਦਰਦ ਦੀ ਪ੍ਰੋਬਲਮ ਹੈ, ਉਹ ਕਈ ਵਾਰ ਦੂਰ ਹੋ ਜਾਂਦੀ ਹੈ, ਪਰ ਕਈ ਵਾਰ ਵਿਆਹ ਤੋਂ ਬਾਅਦ, ਵਿਆਹ ਤੋਂ ਪਹਿਲਾਂ ਤਾਂ ਇੰਨਾ ਜ਼ਿਆਦਾ ਦਰਦ ਹੁੰਦਾ ਹੈ ਕਿ ਜਿਹੜੀਆਂ ਸਾਡੀਆਂ ਭੈਣਾਂ ਪੀਸੀਓਡੀ ਕਰਕੇ ਜਿਨ੍ਹਾਂ ਨੂੰ ਜਿਹੜਾ ਪ੍ਰੋਪਰ ਫਰੈਸ਼ ਨਹੀਂ ਹੁੰਦੀਆਂ ਤੇ ਉਹ ਪੇਨ ਕਿਲਰ ਲੈ ਲੈਂਦੀਆਂ ਨੇ, ਉਹਨਾਂ ਦਾ ਕਿੰਨਾ ਕੁ ਨੁਕਸਾਨ ਕਰ ਰਹੀਆਂ ਨੇ ਇਸ ਵੇਲੇ?
ਦੱਸਦੀ ਨਹੀਂ। ਦੇਖੋ, ਪੇਨ ਕਿਲਰ ਤੇ ਬਹੁਤ ਵੱਡਾ ਨੁਕਸਾਨ ਹੈ ਕਿਉਂਕਿ ਕਿਡਨੀ ਖਤਮ ਕਰ ਦਿੰਦਾ ਰੈਗੂਲਰ ਪੇਨ ਕਿਲਰ ਲਓ।
ਜੀ,
ਤੁਸੀਂ ਕੁਝ ਨਹੀਂ ਕਰਨਾ ਜੀ, ਗੁੜ ਲੈਣਾ ਦਸ ਗ੍ਰਾਮ, ਦਸ ਗ੍ਰਾਮ ਲੈਣੇ ਕਾਲੇ ਤਿਲ, ਦੋਨਾਂ ਨੂੰ ਤਵੇ ਦੇ ਉੱਤੇ ਭੁੰਨ ਲੈਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਇੱਕ ਚਮਚ ਹੁੰਦੀ ਸਵੇਰੇ ਲੈ ਲਓ, ਜਿਸ ਟਾਈਮ ਪੀਰੀਅਡ ਚੱਲ ਰਹੇ ਆ, ਉਸ ਟਾਈਮ ਲੈਣਾ ਸ਼ੁਰੂ ਕਰੋ, ਦਰਦ ਨਹੀਂ ਹੁੰਦੀ।
ਦਰਦ ਗਾਇਬ। ਓਕੇ।
ਇਹ ਫਾਰਮੂਲਾ ਵਰਤੋਂ ਕਰਨੀ ਚਾਹੀਦੀ ਹੈ ਸਾਨੂੰ।
ਠੀਕ ਹੈ।
ਤੇ ਪੀਸੀਓਡੀ ਵਾਲਿਆਂ ਵਾਸਤੇ ਤੇ ਬਹੁਤ ਕਾਰਗਰ ਹੈ ਜਿਹੜੇ ਬੀਜ ਹੈਗੇ, ਭਾਵੇਂ ਉਹ ਕਲੌਂਜੀ ਦਾ ਬੀਜ ਹੈ, ਭਾਵੇਂ ਉਹ ਕੱਦੂ ਦਾ ਬੀਜ ਹੈ, ਭਾਵੇਂ ਉਹ ਬਦਾਮ ਹੈ, ਇਹ ਸਾਰੇ ਜਿੰਨੇ ਬੀਜ ਹੈਗੇ, ਇਹ ਬੀਜ ਅਗਰ ਤੁਸੀਂ ਰੈਗੂਲਰ ਲੈਂਦੇ ਹੋ ਤੇ ਉਹ ਪੀਸੀਓਡੀ ਦੀ ਪ੍ਰੋਬਲਮ ਨੂੰ ਖਤਮ ਕਰਦੇ ਆ।
ਠੀਕ ਹੈ। ਹੂੰ। ਠੀਕ ਹੈ।
ਬੇਸਿਕਲੀ ਕਾਰਬੋਹਾਈਡਰੇਟ ਡਾਈਟ ਬੰਦ ਕਰ ਦਿਓ, ਇਨਸੂਲਿਨ ਰੈਜ਼ਿਸਟੈਂਸ ਬੰਦ ਕਰ ਦਿਓ, ਐਕਸਰਸਾਈਜ਼ ਕਰੋ। ਇਹ ਤੇ ਬਹੁਤ ਵੀਡੀਓ ਮਿਲਦੀਆਂ ਇਦਾਂ ਦੀਆਂ ਵੀ ਇਹ ਕਰ ਲਓ ਜੀ, ਤਿੰਨ ਚੀਜ਼ਾਂ ਹੈ ਜੀ, ਡਾਈਟ ਕਰ ਲਓ ਮੈਨੇਜ, ਸਟ੍ਰੈਸ ਮੈਨੇਜ ਕਰ ਲਓ। ਤੁਹਾਡੀ ਕਿਚਨ ਵਿੱਚ ਕੀ ਚੀਜ਼ ਹੈ, ਜੇ ਹੋ ਗਿਆ ਤੇ ਕਿੱਦਾਂ ਮੈਨੇਜ ਕਰਨਾ। ਫਿਰ ਇੱਕ ਰਾਮਬਾਣ ਫਾਰਮੂਲਾ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ।
ਠੀਕ ਹੈ।
ਦੋ ਚੀਜ਼ਾਂ ਐਸੀਆਂ ਲੇਡੀਜ਼ ਵਾਸਤੇ ਜਿਹੜੀ ਅੰਮ੍ਰਿਤ ਕਹੀ ਗਈਆਂ, ਉਹ ਬਸ ਤੁਹਾਡੇ ਕੋਲ ਪਿਓਰ ਹੋਣ, ਪਿਓਰ ਨਾ ਹੋਣ ਤੇ ਅਸੀਂ ਬੈਠੇ ਹਾਂ, ਅਸੀਂ ਫਿਰ ਉਹ ਚੀਜ਼ ਪਿਓਰ ਦੇ ਦਿੰਦੇ ਹਾਂ, ਸਾਡੀ ਕਿੱਟ ਚਲੀ ਜਾਂਦੀ ਹੈ।
ਠੀਕ ਹੈ।
ਇੱਕ ਤੇ ਸ਼ਤਾਵਰੀ ਤੇ ਇੱਕ ਅਸ਼ੋਕਾ।
ਠੀਕ ਹੈ ਜੀ।
ਅਸ਼ੋਕਾ ਦਾ ਤੇ ਨਾਮ ਹੀ ਹੁੰਦਾ ਅਸ਼ੋਕ, ਜਿਹੜਾ ਸ਼ੋਕ ਨੂੰ ਹਰ ਲੇ, ਇਸ ਕਰਕੇ ਉਹਨੂੰ ਅਸ਼ੋਕ ਕਿਹਾ।
ਠੀਕ ਹੈ।
ਉਹ ਲੇਡੀਜ਼ ਵਾਸਤੇ ਇੰਨਾ ਕਾਰਗਰ ਹੈ। ਅਗਰ ਕਿਸੇ ਨੂੰ ਪੀਸੀਓਡੀ ਦੀ ਦੀ ਪ੍ਰੋਬਲਮ ਹੈ, ਅਸ਼ੋਕਾ, ਅਸ਼ੋਕਾ ਰਿਸਟ ਵੀ ਆਉਂਦਾ, ਉਹ ਵੀ ਲੈ ਸਕਦੇ ਆ।
ਹਾਂਜੀ ਹਾਂਜੀ।
ਅਸ਼ੋਕਾ ਦਾ ਰੈਗੂਲਰ ਯੂਜ਼ ਤੇ ਸ਼ਤਾਵਰੀ ਦਾ ਯੂਜ਼, ਇੱਕ ਚਮਚ ਪਾਊਡਰ ਸ਼ਤਾਵਰੀ।
ਠੀਕ ਹੈ।
ਮੈਂ ਤੇ ਇਹ ਕਹਿੰਦਾ ਹੁੰਦਾ ਹਰ ਲੇਡੀਜ਼ ਜਿੰਦੀ ਉਮਰ ਵਿਆਹ ਤੋਂ ਬਾਅਦ ਸ਼ੁਰੂ ਹੋ ਗਈ ਹੈ ਬਾਈ ਤੇਈ ਸਾਲ ਦੀ, ਉਹਨੂੰ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ ਤੇ ਸਾਰੀ ਉਮਰ ਲੈਣਾ ਚਾਹੀਦਾ ਹੈ। ਉਹਨੂੰ ਕੋਈ ਲੇਡੀਜ਼ ਤੋਂ ਰਿਲੇਟਡ ਪ੍ਰੋਬਲਮ ਨਹੀਂ ਆਏਗੀ। ਇੰਨਾ ਵੱਡਾ ਅੰਮ੍ਰਿਤ ਹੈ ਸ਼ਤਾਵਰ।
ਸ਼ਤਾਵਰ। ਕਿਆ ਬਾਤ ਹੈ, ਕਿਆ ਬਾਤ।
ਜਿਵੇਂ ਅਸੀਂ ਕਹਿੰਦੇ ਆ ਨਾ ਵੀ ਆਂਵਲੇ ਦਾ ਖਾਧਾ ਤੇ ਬਜ਼ੁਰਗ ਦਾ ਸਮਝਾਇਆ ਲੇਟ ਪਤਾ ਲੱਗਦਾ, ਸ਼ਤਾਵਰੀ ਦਾ ਖਾਧਾ ਲੇਡੀਜ਼ ਨੂੰ ਲੇਟ ਸਮਝ ਆਉਂਦਾ। ਜਦੋਂ ਸੱਠ ਪੈਂਹਠ ਸਾਲ ਦੀ ਉਮਰ ਵਿੱਚ ਵੀ ਲੇਡੀਜ਼ ਐਵੇਂ ਫੀਲ ਕਰੇਗੀ ਕਿ ਮੈਂ ਹੁਣੇ ਪੱਚੀ ਤੀਹ ਸਾਲ ਦੀ ਹਾਂ, ਪਰ ਬਸ਼ਰਤੇ ਕਿ ਸ਼ਤਾਵਰੀ ਹੋਣੀ ਪਿਓਰ ਚਾਹੀਦੀ ਹੈ।
ਓਕੇ। ਹੋਣੀ ਪਿਓਰ।
ਫਿਰ ਇੱਕ ਹੋਰ ਚੀਜ਼ ਹੈ ਲੇਡੀਜ਼ ਵਾਸਤੇ ਰਾਮਬਾਣ, ਜਿਹੜੀ ਅਸੀਂ ਵੇਚ ਹੀ ਮਰਦਾਂ ਵਾਸਤੇ ਦਿੱਤੀ।
ਜੀ।
ਪਤਾ ਨਹੀਂ ਲੋਕਾਂ ਨੂੰ ਕੀ ਸ਼ੌਂਕ ਹੈ, ਸ਼ਿਲਾਜੀਤ ਦਾ ਨਾਮ ਲੈਂਦੇ ਆ ਦਿਮਾਗ ਜਾਂਦਾ ਸਿੱਧਾ ਮੈਨ ਪਾਵਰ ਵਾਲੇ ਪਾਸੇ।
ਠੀਕ ਹੈ। ਠੀਕ ਹੈ।
ਸ਼ਿਲਾਜੀਤ ਦਾ ਜਿਹੜਾ ਕਿਤਾਬਾਂ 'ਚ ਲਿਖਿਆ ਹੋਇਆ ਉਹ ਤੇ ਸਿੱਧਾ ਲਿਖਿਆ ਹੋਇਆ ਜੀ, ਕੋਈ ਐਸੀ ਡਿਜ਼ੀਜ਼ ਨਹੀਂ ਹੈ ਜਿਹਦੇ ਉੱਤੇ ਸ਼ਿਲਾਜੀਤ ਕੰਮ ਨਾ ਕਰਦੀ ਹੋਵੇ।
ਓਕੇ।
ਗੋਡੇ ਦੀ ਡਿਜ਼ੀਜ਼ ਹੈ ਤਾਂ ਸ਼ਿਲਾਜੀਤ ਕੰਮ ਕਰਦੀ ਹੈ, ਚਾਹੇ ਉਹ ਆਦਮੀਆਂ ਦੀ ਹੈ ਚਾਹੇ ਔਰਤਾਂ ਦੀ ਹੈ।
ਠੀਕ ਹੈ।
ਪੀਸੀਓਡੀ ਦੀ ਡਿਜ਼ੀਜ਼ ਹੈ, ਓਵਰੀ ਦੀ ਡਿਜ਼ੀਜ਼ ਹੈ, ਯੂਟਰਸ ਦੀ ਡਿਜ਼ੀਜ਼ ਹੈ, ਜਾਂ ਆਦਮੀਆਂ 'ਚ ਪ੍ਰੋਸਟੇਟ ਦੀ ਡਿਜ਼ੀਜ਼ ਹੈ, ਗਦੂਦ ਵੱਧ ਜਾਂਦਾ ਹੈ, ਪਿਸ਼ਾਬ ਦਾ ਫਲੋ ਰੁਕ ਜਾਂਦਾ, ਆਦਮੀਆਂ 'ਚ ਪਿਸ਼ਾਬ ਦਾ ਫਲੋ ਰੁਕ ਜਾਂਦਾ, ਉਹੀ ਔਰਗਨ ਤੇ ਲੇਡੀਜ਼ 'ਚ ਹੈ।
ਹਾਂਜੀ ਹਾਂਜੀ। ਹਾਂਜੀ।
ਇੱਧਰ ਅਸੀਂ ਦੂਜਾ ਸਿਸਟਮ ਬਣਿਆ ਹੋਇਆ ਸਾਡਾ, ਉੱਧਰ ਦੂਜਾ ਸਿਸਟਮ ਬਣਿਆ ਹੋਇਆ, ਦੋਵਾਂ ਤੇ ਕੰਮ ਕਰਦਾ।
ਕਿਆ ਬਾਤ।
ਸ਼ੂਗਰ ਦਾ ਮਰੀਜ਼ ਹੈ, ਸ਼ੂਗਰ ਦੇ ਮਰੀਜ਼ ਨੂੰ ਦੇਣ ਲੱਗ ਜਾਓ, ਸ਼ੂਗਰ ਕੰਟਰੋਲ ਕਰਦਾ।
ਠੀਕ ਹੈ।
ਹੋਰ ਕੀ ਚਾਹੁੰਦੇ ਹੋ ਤੁਸੀਂ? ਐਸਾ ਪਹਾੜਾਂ ਵਿੱਚੋਂ ਰਸ ਨਿਕਲਦਾ ਹੈ ਜਿਹੜਾ ਕਾਰਗਰ ਹੈ ਹਰ ਬਿਮਾਰੀ ਦੇ ਉੱਤੇ। ਅਗਰ ਇਹਨੂੰ ਰੈਗੂਲਰ ਯੂਜ਼ ਕਰਨ ਲੱਗ ਜਾਓ, ਇਮਿਊਨਿਟੀ ਤੁਹਾਡੀ ਵੱਧਦੀ ਹੈ, ਪਾਵਰ ਤੁਹਾਡੀ ਵੱਧਦੀ ਹੈ, ਜੁਆਇੰਟ ਪੇਨ ਤੁਹਾਨੂੰ ਨਹੀਂ ਹੁੰਦੀ, ਸ਼ੂਗਰ ਤੁਹਾਡੀ ਕੰਟਰੋਲ ਰਹਿੰਦੀ ਹੈ, ਲੀਵਰ ਤੁਹਾਡਾ ਠੀਕ ਰਹਿੰਦਾ ਹੈ, ਕਿਡਨੀ, ਰਿਪਰੋਡਕਟਿਵ ਸਿਸਟਮ, ਜਨਾਨਾ ਮਰਦਾਨਾ ਅੰਗ ਉਹ ਮਜ਼ਬੂਤ ਹੁੰਦੇ ਹੈ।
ਜੀ ਠੀਕ ਹੈ, ਕੀ ਬਾਤ,
ਹੋਰ ਕੀ ਚਾਹੀਦਾ? ਸ਼ਿਲਾ ਜੀ ਦੀ ਇੰਨਾ ਰਾਮਬਾਣ ਹੈ, ਵਰਤੋ, ਮੈਂ ਤਾਂ ਕਹਿ ਰਿਹਾ ਜੀ।
ਇਹ ਤਾਂ ਕੀ ਬਾਤ ਕਰਾਤਾ ਜੀ ਫਿਰ। ਅੱਛਾ, ਫਿਰ ਜਿਹੜੇ ਸਾਡੇ ਜਿਹੜੇ ਵਿਦੇਸ਼ 'ਚ ਬੈਠੇ ਨੇ ਸਾਡਾ ਭਾਈਚਾਰਾ, ਡਾਕਟਰ ਸਾਹਿਬ, ਉਹਨਾਂ ਨੂੰ ਤਾਂ ਕਈ ਵਾਰ ਹੁੰਦਾ ਵੀ ਬ੍ਰੇਕਫਾਸਟ ਵੀ ਦਫ਼ਤਰ ਜਾ ਕੇ ਕਰਦੇ ਨੇ, ਹੈ ਨਾ? ਇੱਥੇ ਵੀ ਇਹੀ ਹਾਲਾਤ ਨੇ, ਬਹੁਤਾ ਜ਼ਿਆਦਾ ਫਰਕ ਨਹੀਂ ਹੈ। ਉਹ ਇੱਥੇ ਟੋਟਕੇ ਨੁਸਖੇ ਕਿਵੇਂ ਬਣਾਉਣ ਜੀ? ਤੇ ਫਿਰ ਹੱਕ ਤਾਂ ਉਹਨਾਂ ਨੂੰ ਵੀ ਹੈ, ਫਿਰ ਉਹਨਾਂ ਨੂੰ ਤੁਸੀਂ ਕਿਵੇਂ ਕੀ ਨੁਸਖਾ, ਕੀ ਫਾਰਮੂਲਾ ਸੈੱਟ ਕਰ ਦਿੰਦੇ ਹੋ ਤੁਸੀਂ?
ਦੇਖੋ, ਜਿਹੜੇ ਸਾਡੇ ਭਰਾ ਭੈਣ ਹੈਗੇ ਜਿਨ੍ਹਾਂ ਨੂੰ ਪ੍ਰੋਬਲਮ ਹੈ, ਕਾਰਪੋਰੇਟ ਵਰਲਡ ਹੈ, ਟਾਈਮ ਨਹੀਂ ਹੈ, ਉਹਨਾਂ ਵਾਸਤੇ ਅਸੀਂ ਸਿੰਪਲ ਕਿੱਟ ਰੈਡੀ ਕੀਤੀ ਹੋਈ ਹੈ।
ਹਾਂਜੀ, ਠੀਕ ਹੈ,
ਫਾਈਬਰੋਇਡ ਦੀ ਕਿੱਟ ਅਲੱਗ ਹੈ, ਅਗਰ ਪੀਸੀਓਐਸ ਪੀਸੀਓਡੀ ਹੈ ਉਹਦੀ ਕਿੱਟ ਅਲੱਗ ਹੈ।
ਠੀਕ ਹੈ
ਮੈਂ ਇਹਦੇ ਲਿਖਿਆ ਹੈ ਈਵਨ ਕਿ ਕੈਂਸਰ, ਹਾਰਟ ਡਿਜ਼ੀਜ਼, ਐਵੇਂ ਦੀ ਜਿਹੜੀ ਡਿਜ਼ੀਜ਼ ਹੈ ਉਹਨਾਂ ਦੀ ਕਿੱਟ ਅਲੱਗ ਹੈ। ਮੇਨ ਹੈ ਕਿ ਤੁਹਾਨੂੰ ਪ੍ਰੋਬਲਮ ਕੀ ਹੈ, ਪ੍ਰੋਬਲਮ ਡਿਸਕਸ ਜ਼ਰੂਰ ਕਰਨੀ ਚਾਹੀਦੀ ਹੈ। ਮਹੀਨਾ ਆ ਨਹੀਂ ਰਿਹਾ, ਮਹੀਨਾ ਘੱਟ ਆ ਰਿਹਾ, ਸਮੈਲ ਆ ਰਹੀ ਹੈ, ਬਦਬੂਦਾਰ ਹੈ, ਪੀਲੇ ਰੰਗ ਦਾ ਆ ਰਿਹਾ ਹੈ, ਕਾਲੇ ਰੰਗ ਦਾ ਆ ਰਿਹਾ ਹੈ, ਭੂਰਾ ਆ ਰਿਹਾ ਹੈ, ਵਿੱਚੇ ਕਲੋਟਸ ਆ ਰਹੇ ਹੈ, ਹੋ ਕੀ ਰਿਹਾ ਸਰੀਰ 'ਚ, ਵਜ਼ਨ ਵੱਧ ਰਿਹਾ ਹੈ, ਵਾਲ ਆ ਰਹੇ ਹੈ, ਪ੍ਰੋਬਲਮ ਕੀ ਹੈ ਉਹ ਡਿਸਕਸ ਕਰੋ। ਗੱਠ ਹੈ, ਬਾਹਰ ਮਹਿਸੂਸ ਹੁੰਦੀ ਹੈ, ਅੰਦਰ ਮਹਿਸੂਸ ਹੁੰਦੀ ਹੈ। ਐਵੇਂ ਦੇ ਪੇਸ਼ੈਂਟਸ ਆਉਂਦੇ ਆ ਕਈ ਵਾਰੀ ਜਿਹੜੇ ਇਹ ਕਰ ਕਹਿੰਦੇ ਆ ਕਿ ਈਵਨ ਕਿ ਇੰਟਰਕੋਰਸ ਕਰਦੇ ਹੋਏ ਉਹਨਾਂ ਨੂੰ ਪੇਨ ਫੀਲ ਹੁੰਦੀ ਹੈ।
ਜੀ। ਜੀ, ਫਿਰ ਮੇਰਾ ਸਵਾਲ ਫੜ ਲਿਆ ਤੁਸੀਂ।
ਅੱਛਾ, ਉਹ ਕਹਿੰਦੇ ਆ ਜੀ ਰਾਤ ਨੂੰ ਅਸੀਂ ਇੰਟਰਕੋਰਸ ਕਰਨੇ ਆ, ਸਾਨੂੰ ਪੇਨ ਫੀਲ ਹੁੰਦੀ ਹੈ, ਉਹਦੇ ਵਾਸਤੇ ਕੀ ਹੱਲ ਹੈ?
ਜੀ ਜੀ, ਬਿਲਕੁਲ ਠੀਕ ਹੈ। ਹੂੰ,
ਕੀ ਕੋਈ ਐਸੀ ਚੀਜ਼ ਤੇ ਨਹੀਂ ਹੈ ਕਿ ਅਸੀਂ ਉਹਨੂੰ ਇਗਨੋਰ ਕਰ ਰਹੇ ਹਾਂ? ਐਵੇਂ ਹੀ ਜਿਹੜੀ ਚੀਜ਼ਾਂ ਹੈ ਇਹਨਾਂ ਨੂੰ ਛੁਪਾਉਣਾ ਨਹੀਂ ਚਾਹੀਦਾ। vaid ਨਾਲ, ਡਾਕਟਰ ਨਾਲ, ਫੈਮਿਲੀ ਡਾਕਟਰ ਨਾਲ ਗੱਲ ਕਰੋ। ਉਹਦਾ ਇਲਾਜ ayurveda 'ਚ ਹੈ, ਬਹੁਤ ਸਿੰਪਲ ਤਰੀਕੇ ਨਾਲ ਇਲਾਜ ਹੈ ਤੇ ਜੜ ਤੋਂ ਇਲਾਜ ਹੈ, ਸਭ ਤੋਂ ਵੱਡੀ ਗੱਲ ਜੀ।
ਕੀ ਬਾਤ ਹੈ ਜੀ। ਜੀ, ਅੱਛਾ, ਤੇ ਫਿਰ ਡਾਕਟਰ ਸਾਹਿਬ, ਜੇਕਰ ਤੁਹਾਡੇ ਨਾਲ ਡਿਸਕਸ ਕਰਨਾ ਹੋਵੇ, ਤੁਹਾਨੂੰ ਮਿਲਣਾ ਹੋਵੇ, ਜਿਹੜੇ ਸਾਡੇ ਬਾਹਰ ਬੈਠੇ ਨੇ ਵੀਰ, ਸਾਡੇ ਭਰਾ, ਉਹ ਤੁਹਾਡੇ ਨਾਲ ਕਿਵੇਂ ਡਿਸਕਸ ਕਰਨ?
ਦੇਖੋ, ਡਿਸਕਸ ਬਿਲਕੁਲ ਕਰਨਾ ਆਸਾਨ ਹੈ। ਨੰਬਰ ਥੱਲੇ ਚੱਲ ਰਿਹਾ ਮੇਰਾ, ਇਸ ਨੰਬਰ ਤੇ ਫੋਨ ਕਰੋ, ਸਟਾਫ ਤੁਹਾਡੇ ਨਾਲ ਗੱਲ ਕਰੇਗਾ, ਅਪਾਇੰਟਮੈਂਟ ਫਿਕਸ ਕਰੇਗਾ।
ਠੀਕ ਹੈ।
ਨਾਲੇ ਨਾਲੇ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਵੀਡੀਓ ਕਾਲ ਤੇ ਗੱਲ ਕਰ ਸਕਦੇ ਹੋ, ਅਪਾਇੰਟਮੈਂਟ ਲੈ ਕੇ ਮੈਨੂੰ ਮਿਲਣ ਆ ਸਕਦੇ ਹੋ।
ਮਿਲਣ ਮਿਲਣ ਮਿਲਦੇ ਕਿੱਥੇ ਹੋ?
ਡੇਰਾ ਬੱਸੀ ਮਿਲ ਸਕਦੇ ਹੋ ਤੁਸੀਂ ਮੈਨੂੰ ਜੀ, ਈਜ਼ੀ ਕੰਫਰਟੇਬਲ ਹੈ, ਮੋਹਾਲੀ ਦੇ ਕੋਲ ਜਗ੍ਹਾ ਹੈ, ਉੱਥੇ ਆ ਜਾਓ, ਉੱਥੇ ਮਿਲ ਸਕਦੇ ਹੋ, ਪਰ ਅਪਾਇੰਟਮੈਂਟ ਲੈ ਕੇ, ਬੜਾ ਸੌਖਾ ਹੈ।
ਠੀਕ।
ਪਰ ਆਪਣੀ ਡਿਜ਼ੀਜ਼ ਦੇ ਕਾਗਜ਼ ਜ਼ਰੂਰ ਲੈ ਕੇ ਆਓ। ਜਿਹੜੇ ਲੋਕੀ ਆਉਂਦੇ ਆ, ਕਈ ਤੇ ਪੇਸ਼ੈਂਟ ਮੇਰੇ ਕੋਲ ਪੀਜੀਆਈ ਜਦੋਂ ਇੱਥੇ ਦਿਖਾਣ ਆਉਂਦੇ ਆ ਚੰਡੀਗੜ੍ਹ, ਉਹ ਆ ਜਾਂਦੇ, ਇੰਨੇ ਵੱਡੀ ਫਾਈਲ ਲਿੱਤੀ ਹੁੰਦੀ ਹੈ ਨਾਲੇ।
ਤੁਸੀਂ ਤਾਂ ਕਹਿੰਦੇ, ਮੈਂ ਬਹੁਤ ਵਾਰ ਦੇਖਿਆ, ਪਰਸਨਲ ਤਜਰਬੇ ਦੀ ਗੱਲ ਦੱਸਦੇ ਹਾਂ ਕਿ ਤੁਸੀਂ ਮਤਲਬ ਜੋ ਉਹਨਾਂ ਦੇ ਸਕੈਨਾਂ ਦੇ ਵਿੱਚ ਹੁੰਦਾ, ਤੁਸੀਂ ਉਹਨਾਂ ਨੂੰ ਪਹਿਲਾਂ ਹੀ ਫੜ ਲੈਂਦੇ ਹੋ। ਉਹ ਕੀ, ਉਹ ਤੁਹਾਡੇ ਕੋਲ ਕੀ ਤਕਨੀਕ ਹੈ ਡਾਕਟਰ ਸਾਹਿਬ? ਤੁਸੀਂ ਅੱਖਾਂ ਨਾਲ ਐਕਸਰੇ ਕਰ ਲੈਂਦੇ ਹੋ, ਰਿਪੋਰਟਾਂ ਕੱਢ ਲੈਂਦੇ ਹੋ?
ਦੇਖੋ, ਕਿਤਾਬਾਂ 'ਚ ਨਾ ਕੁਝ ਚੀਜ਼ਾਂ ਲਿਖੀਆਂ ਹੋਈਆਂ, ਜਿਹੜੀ ਚੀਜ਼ਾਂ ਤੁਸੀਂ ਪੜ੍ਹੀਆਂ ਉਹਦੇ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਕੀ ਹੈ।
ਠੀਕ ਹੈ,
ਤੁਹਾਨੂੰ ਪ੍ਰਕਿਰਤੀ ਪਤਾ ਚੱਲ ਜਾਂਦੀ ਹੈ, ਤੁਹਾਨੂੰ ਪਲਸ ਨਾਲ ਡਾਇਗਨੋਸ ਪਤਾ ਚੱਲ ਜਾਂਦਾ। ਪਹਿਲੇ ਤੇ ਸੀਟੀ ਐਮ ਆਰ ਆਈ ਹੁੰਦੇ ਨਹੀਂ ਸੀ ਨਾ, ਪਹਿਲੇ ਇਹ ਤੁਹਾਨੂੰ ਬੇਸਿਕ ਚੀਜ਼ਾਂ ਪਤਾ ਲੱਗ ਜਾਂਦੀਆਂ, ਇਹਨੂੰ ਲੀਵਰ ਦੀ ਪ੍ਰੋਬਲਮ ਹੈ ਤੇ ਕੀ ਪ੍ਰੋਬਲਮ ਹੋ ਸਕਦੀ ਹੈ, ਇਹਨੂੰ ਸਟਮਕ ਦੀ ਪ੍ਰੋਬਲਮ ਹੈ ਤੇ ਕੀ ਪ੍ਰੋਬਲਮ ਹੋ ਸਕਦੀ ਹੈ, ਬ੍ਰੇਨ ਦੀ ਪ੍ਰੋਬਲਮ ਹੈ ਤੇ ਕੀ ਹੋ ਸਕਦੀ ਹੈ। ਇਹ ਬੜਾ ਸਿੰਪਲ ਹੈ ਆਯੁਰਵੇਦ ਵਿੱਚ। ਜਿਹਨੇ ਆਯੁਰਵੇਦ ਪੜ੍ਹਿਆ ਹੋਇਆ ਹੈ, ਉਹ ਇਹ ਚੀਜ਼ਾਂ ਨੂੰ ਫਾਈਂਡ ਆਊਟ ਕਰ ਸਕਦਾ ਹੈ, ਬਸ਼ਰਤੇ ਆਯੁਰਵੇਦ ਢੰਗ ਨਾਲ ਪੜ੍ਹਿਆ ਹੋਵੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਅ, ਦੇਖੋ, ਅ, ਅੱਜ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ ਨੇ ਪੀਸੀਓਡੀ, ਪੀਸੀਓਐਸ ਦਾ, ਫਾਈਬਰੋਇਡਸ ਦਾ ਜਿਹੜਾ ਨੁਸਖਾ ਫਾਰਮੂਲਾ ਦਿੱਤਾ, ਉਹਨਾਂ ਦਾ ਕਹਿਣਾ ਹੈ ਕਿ ਸਿਰਫ ਕੱਲਾ ਇਹ ਲੱਕੜ ਹੀ ਜਿਹੜੀ ਅ, ਅਸੀਂ ਕਹਿ ਲਈਏ ਕਿ ਕਚਨਾਰ ਦੀ ਅਗਰ ਉਬਾਲ ਕੇ ਪੀਣੀ ਸ਼ੁਰੂ ਕਰ ਦਈਏ ਤਾਂ ਸਾਡੀਆਂ, ਚਾਹੇ ਸਾਡੇ ਭੈਣਾਂ ਹੋਣ, ਸਾਡੇ ਵੀਰ ਹੋਣ, ਉਹਨਾਂ ਨੂੰ ਗੱਠਾਂ ਉਹਨਾਂ ਦੇ ਕਿਤੇ ਨੇੜੇ ਤੇੜੇ ਵੀ ਨਹੀਂ ਫੜਕਣਗੀਆਂ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਗੰਢਾਂ ਦੀ, ਗੱਠਾਂ ਦੀ, ਪੀਸੀਓ ਪੀਸੀਓਡੀ ਹੋ ਗਿਆ, ਪੀਸੀਓਐਸ ਹੋ ਗਿਆ, ਫਾਈਬਰੋਇਡਸ ਹੋ ਗਿਆ, ਉਹਨਾਂ ਦੀ ਪ੍ਰੋਬਲਮ ਲਗਾਤਾਰ ਬਣੀ ਹੋਈ ਹੈ ਤੇ ਉਹ ਹਸਪਤਾਲਾਂ ਦੇ ਵਿੱਚ ਡਾਕਟਰਾਂ ਕੋਲੋਂ ਜਾ ਕੇ ਆਪਣਾ ਮਾਨਸਿਕ ਤੌਰ ਤੇ, ਆਰਥਿਕ ਤੌਰ ਤੇ ਤੁਹਾਨੂੰ ਲੱਗਦਾ ਕਿ ਉਹ ਸ਼ੋਸ਼ਣ ਕਰਵਾ ਰਹੇ ਨੇ। ਬਹੁਤ ਛੋਟੇ ਛੋਟੇ ਚੀਜ਼ਾਂ ਹੈਗੀਆਂ ਨੇ, ਜੇਕਰ ਫਰਕ ਨਾ ਪਵੇ ਫਿਰ ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸਾਹਿਬ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਔਰ ਅੱਗੇ ਦਾ ਪ੍ਰੋਸੈਸ ਤੁਸੀਂ ਇਹਨਾਂ ਨਾਲ ਮਿਲ ਕੇ ਸ਼ੁਰੂ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ, ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਤੁਸੀਂ ਡਾਕਟਰ ਵਿਵੇਕ ਆਹੂਜਾ ਸਾਹਿਬ ਨਾਲ ਵੀ ਸਲਾਹ ਮਸ਼ਵਰਾ ਜਿਹੜਾ ਉਹ ਅਪਾਇੰਟਮੈਂਟ ਲੈ ਕੇ ਕਰ ਸਕਦੇ ਹੋ। ਧੰਨਵਾਦ।